Trudeau ਸਾਹਿਬ resign ਕਰ ਚੁੱਕੇ ਨੇ।
I intend to resign as party leader, as Prime Minister, after the party selects its next leader through a robust, nationwide, competitive process.
ਪੰਜਾਬੀਆਂ ਦਾ ਜਿਹੜਾ ਰਿਸ਼ਤਾ ਹੈ Trudeau ਦੇ ਨਾਲ ਬਹੁਤ ਅਹਿਮ ਰਿਹਾ। ਪਾਸਟ ਵਿੱਚ ਵੇਖਿਆ ਜਾਵੇ ਕਿ ਸ਼ਾਇਦ ਹੀ ਕੋਈ ਪ੍ਰਾਈਮ ਮਿਨਿਸਟਰ ਇਹੋ ਜਿਹਾ ਆਇਆ ਹੋਵੇ ਜਿਹਨੇ ਇੰਨਾ ਭਰਵਾਂ ਹੁੰਗਾਰਾ ਜਿਹੜਾ ਪੰਜਾਬੀਆਂ ਨੂੰ ਦਿੱਤਾ ਕਿ ਇੰਨਾ ਜ਼ਿਆਦਾ ਵੱਡੀ ਤਾਦਾਦ 'ਚ Punjabi ਪਹੁੰਚੇ।
ਜੀ।
ਪੰਜਾਬੀਆਂ ਦਾ ਕੀ ਰੁੱਖ ਹੋਣਾ ਚਾਹੀਦਾ Trudeau ਵੱਲ?
Canada ਜਾਣ ਦਾ ਤੇ ਆਪਣੇ ਪੰਜਾਬੀਆਂ ਵਾਸਤੇ ਬਹੁਤ ਵੱਡਾ ਸੁਪਨਾ ਸੀਗਾ। ਜੇਕਰ ਉਸ ਸੁਪਨੇ ਨੂੰ ਸਾਕਾਰ ਕੀਤਾ ਨਾ, ਤਾਂ ਉਹ Trudeau ਨੇ ਕੀਤਾ।
ਜੀ।
ਮੇਰੇ ਹਿਸਾਬ ਨਾਲ ਉਹ ਆਪਣਿਆਂ ਵਾਸਤੇ ਜ਼ਰੂਰ ਮਾੜਾ ਬਣ ਗਿਆ, ਪਰ ਆਪਣਿਆਂ ਨੂੰ ਉਹਨੂੰ ਮਾੜਾ ਨਹੀਂ ਕਹਿਣਾ ਚਾਹੀਦਾ।
ਹਾਲ ਹੀ ਦੇ ਵਿੱਚ ਜਦੋਂ Trudeau ਸਾਹਿਬ ਨੇ ਇੱਕ ਪੋਸਟ ਸ਼ੇਅਰ ਕੀਤਾ ਹੈ ਕਿ ਬਈ ਇਹ ਕੋਈ ਚਾਂਸ ਹੀ ਨਹੀਂ ਹੈਗਾ ਕਿ ਅਸੀਂ ਜਿਹੜਾ ਵਾ ਆਪਣਾ ਦੇਸ਼ america ਦੇ ਹਵਾਲੇ ਕਰ ਦਈਏ, ਤੇ ਜਿਹਦੇ ਵਿੱਚ elon musk ਨੇ ਟਵੀਟ ਕਰਦੇ ਹੋਏ ਕਿਹਾ ਕਿ ਕੁੜੀਏ ਹੁਣ ਤੂੰ ਗਵਰਨਰ ਨਹੀਂ ਰਹੀ, ਇੱਕ ਮਜ਼ਾਕ ਦਾ ਪਾਤਰ ਜਿਹਾ ਬਣਾਇਆ ਗਿਆ। ਇਹ ਇੱਕ ਸਿਆਸੀ ਬਿਆਨਬਾਜ਼ੀ ਇੱਕ ਲਿਮਿਟ ਤੋਂ ਬਾਹਰ ਜਾਂਦੀ ਨਜ਼ਰ ਆਉਂਦੀ ਕਿ ਇਹ 'ਚ ਕੋਈ ਨਾ ਕੋਈ ਸੱਚਾਈ ਵਾਕਈ ਬਣ ਵੀ ਸਕਦੀ ਹੈ? ਇਹ ਮੈਨੂੰ ਲੱਗਦਾ ਕਿ ਇਹ ਕਿਤੇ ਇਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਕਿਤੇ Punjabi ਤੇ ਨਹੀਂ ਹੈਂਡਲ ਕਰਨ ਲੱਗ ਪਏ Trudeau ਦੇ, ਟਰੰਪ ਦੇ, elon musk ਦੇ, ਕਿਉਂਕਿ ਸਟੇਟਸ ਵਾਰ ਜਿਹੜੇ ਆ ਆਪਣੇ Punjabi ਬਹੁਤ ਲੜਦੇ ਨੇ ਇੱਕ ਦੂਜੇ ਨਾਲ ਲੜ ਕੇ ਨਾ ਸਟੇਟਸ ਪਾ ਪਾ ਕੇ ਅੱਜ ਜੱਟ ਇੱਥੇ ਵੇਖ ਲੂ, ਅੱਜ ਜੱਟ ਆਹ ਕਰ ਲੂ। ਟਰੰਪ ਸਾਹਿਬ ਨੂੰ ਮੀਡੀਆ 'ਚ ਪੁੱਛਿਆ ਗਿਆ ਕਿ ਤੁਸੀਂ ਮਿਲਟਰੀ ਪਾਵਰ ਨਾਲ Canada ਨੂੰ ਟੇਕ ਓਵਰ ਕਰੋਗੇ, ਤੇ ਟਰੰਪ ਨੇ ਬੜੇ ਤਰੀਕੇ ਨਾਲ ਜਵਾਬ ਦਿੰਦੇ ਹੋਏ ਕਿਹਾ ਕਿ ਨਹੀਂ, ਅਸੀਂ ਇਕਨੋਮਿਕ ਪਾਵਰ ਦੇ ਨਾਲ ਟੇਕ ਓਵਰ ਕਰਨਾ ਚਾਹੁੰਦੇ ਹਾਂ।
ਜੀ ਜੀ।
Are you also considering military force to annex and acquire Canada?
No, economic force, because Canada and the United States, that would really be something.
Canada ਦਾ ਕੀ ਹਾਲ ਹੋਇਆ, ਉੱਥੇ ਲੋਕਾਂ ਦਾ ਆ ਕੇ ਉੱਥੇ ਪਾਪੂਲੇਸ਼ਨ ਵੱਧ ਗਈ। ਉਸ ਚੀਜ਼ ਨੂੰ ਉੱਥੋਂ ਦੇ ਸਿਟੀਜ਼ਨ, ਕੈਨੇਡੀਅਨ ਸਿਟੀਜ਼ਨ ਤੰਗ ਜ਼ਰੂਰ ਹੋਏ। ਈਵਨ ਜਿਹੜੇ ਆਪਣੇ ਪੁਰਾਣੇ ਲੋਕ ਉੱਥੇ ਗਏ, ਉਹ ਵੀ ਇਹਨਾਂ ਚੀਜ਼ਾਂ ਬਾਰੇ ਬਿਆਨਬਾਜ਼ੀ ਤੁਸੀਂ ਆਮ ਹੀ ਸੁਣੀ ਹੋਊਗੀ।
ਬਿਲਕੁਲ, ਮੈਨੂੰ ਤੇ ਫੋਨ ਆਇਆ ਜਦੋਂ ਆਉਂਦੇ ਨੇ Canada ਤੋਂ ਸਾਡੇ ਵੀਰ ਭਰਾਵਾਂ ਦੇ, ਉਹ ਕਹਿੰਦੇ ਸਾਨੂੰ ਦੱਸੋ ਸਹੀ ਰਲਣਾ ਕਿੱਦਣ ਆ, ਅਸੀਂ ਤਿਆਰ ਆ, ਅਸੀਂ ਕਹਿੰਦੇ ਬਰੈਂਪਟਨ ਤੇ ਸਰੀ ਛੱਡ ਕੇ ਬਾਕੀ ਲੈ ਲਾਂਗੇ।
ਹਾਂਜੀ ਜੀ
ਸਟੂਡੈਂਟ ਦਾ ਕੰਮ ਆ ਸਟੱਡੀ ਕਰਨ ਆਉਣਾ, ਉਸ ਤੋਂ ਬਾਅਦ ਆਉਣ ਵਾਲੀਆਂ ਸਮੱਸਿਆਵਾਂ ਦੀ ਜ਼ਿੰਮੇਵਾਰੀ ਸਰਕਾਰ ਦੀ, ਉੱਥੋਂ ਦੇ EMPLOYER ਦੀ ਜਾਂ ਉੱਥੋਂ ਦੇ ਸਿਸਟਮ ਦੀ ਕਿਵੇਂ ਹੋ ਸਕਦੀ ਆ?
ਜੀ ਜੀ। ਕਿਉਂ ਨਹੀਂ ਜੀ, ਤੁਸੀਂ ਇਸ ਗੱਲ ਨੂੰ ਤੁਸੀਂ ਕਿੱਦਾਂ ਡਿਨਾਈ ਕਰ ਸਕਦੇ ਆ?
ਜਿਹੜਾ ਇਹ ਕਹਿੰਦੇ ਨਾ ਕਿ ਬਾਰਡਰ ਦੀ ਲਾਈਨ ਵਿੱਚ ਕਰੋ ਮਿਟਾ ਦੇਣੀ ਆ, ਤੇ ਅਸੀਂ ਕੰਟਰੀਆਂ ਇੱਕ ਕਰਦੇ, ਮੇਰੇ ਦਿਮਾਗ 'ਚ ਥਾਟ ਆਇਆ ਯਾਰ ਜੇ ਮਿਟਾਉਣੀ ਆ ਤੇ ਇੰਡੀਆ ਪਾਕਿਸਤਾਨੀ ਵਾਲੀ ਮਿਟਾਓ ਯਾਰ, ਸਾਡਾ ਪੰਜਾਬ ਉਧਰ ਵਾਲਾ ਜਿਹੜਾ ਉਹ ਇੱਧਰ ਰਲ ਜੇ।
ਮਿਟਾ ਦੇਣੀ। ਜੀ ਬਿਲਕੁਲ।
ਕੀ Canada ਵਾਕਈ ਰਲਣਾ ਚਾਹੀਦਾ america ਦੇ ਨਾਲ ਕਿ ਨਹੀਂ? ਸਤਿ ਸ਼੍ਰੀ ਅਕਾਲ ਜੀ, zoom punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਅੱਜ ਦੇ ਇਸ ਐਪੀਸੋਡ 'ਚ ਕਰਦੇ ਹਾਂ ਜੀ ਸਵਾਗਤ, ਤੇ ਸਵਾਗਤ ਕਰਦੇ ਹਾਂ ਜੀ ਗੁਰਜੀਤ ਸਿੰਘ ਹੁਣਾਂ ਦਾ, ਤੇ ਨਾਲ ਕਰਦੇ ਹਾਂ ਜੀ ਸਵਾਗਤ ਜਗਦੀਪ ਸਿੰਘ ਹੁਣਾਂ ਦਾ।
ਗੱਲ ਇਸ ਤਰ੍ਹਾਂ ਜੀ, ਅੱਜ ਦਾ ਜਿਹੜਾ ਟੌਪਿਕ ਆ ਗੁਰਜੀਤ ਸਿੰਘ ਜੀ, ਜਗਦੀਪ ਸਿੰਘ ਜੀ, Trudeau ਸਾਹਿਬ ਰਿਜ਼ਾਈਨ ਕਰ ਚੁੱਕੇ ਨੇ।
ਜੀ।
ਰੈਜ਼ਿਗਨੇਸ਼ਨ ਜਿਹੜੀ ਆ ਤੁਹਾਡੇ ਹਿਸਾਬ ਨਾਲ ਲੱਗਦਾ ਕਿ ਥੋੜੀ ਅਰਲੀ ਕਰ ਗਏ ਆ, ਵੋਟਾਂ ਤੱਕ ਇੰਤਜ਼ਾਰ ਕਰਨਾ ਬਣਦਾ ਸੀ ਕਿ ਉਹਨਾਂ ਦਾ ਇਹ ਫੈਸਲਾ ਕਿੱਥੋਂ ਕੁ ਤੱਕ ਸਹੀ ਆ, ਤੁਹਾਨੂੰ ਕੀ ਲੱਗਦਾ?
ਜਗਦੀਸ਼ ਸਿੰਘ ਜੀ, ਪਹਿਲਾਂ ਤਾਂ ਸਵਾਗਤ ਹੈ Zoom Punjabi ਸਾਰੇ ਦਰਸ਼ਕਾਂ ਦਾ। ਆਪਾਂ ਗੱਲ ਕਰਦੇ ਹਾਂ ਜੀ Trudeau ਸਾਹਿਬ ਦੀ।
ਜੀ।
Trudeau ਸਾਹਿਬ ਦਾ ਜੇ ਹੁਣ ਵੇਖੀ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ ਨਾ ਗੌਰਮੈਂਟ ਤੋਂ, ਤੇ ਉਹਨਾਂ ਨੇ ਕਿਹਾ ਕਿ ਆਪਣਾ ਨਵਾਂ ਲੀਡਰ ਚੁਣ ਲਿਆ ਜਾਵੇ ਮੇਰੀ ਜਗ੍ਹਾ, ਮੈਂ ਅਸਤੀਫਾ ਦਊਂਗਾ।
ਜੀ ਜੀ ਜੀ
ਅਜੇ ਉਹਨਾਂ ਕੋਲ 2 ਮਹੀਨੇ ਅਜੇ ਹੈਗੇ ਨੇ ਕੰਮ ਕਰਨ ਨੂੰ, ਮਗਰ ਰਹਿ ਜਾਂਦੇ ਨੇ 5-4 ਮਹੀਨੇ I think election ਵਿੱਚ।
ਜੀ। ਜੀ।
ਠੀਕ ਹੈ ਜੀ। ਹੁਣ ਜੇ ਸ਼ਾਇਦ ਮੈਨੂੰ ਫੈਕਟਰ ਇਹ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੀਆਂ ਘਾਟਾਂ ਰਹੀਆਂ ਗੌਰਮੈਂਟ ਦੀਆਂ, ਉਹਨੂੰ ਸ਼ਾਇਦ ਸਹੀ ਕਰਨ ਵਾਸਤੇ ਜਾਂ ਇਹ ਕਹਿ ਸਕਦੇ ਹਾਂ ਕਿ ਉਹ ਤੋਂ ਪੱਲਾ ਛਡਾਉਣ ਵਾਸਤੇ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨ ਨੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜੇ ਉਹ ਪਾਰਟੀ ਚਾਹੁੰਦੀ ਹੈ Trudeau ਵਾਲੀ ਕਿ ਅਸੀਂ ਜਿੱਤਣਾ ਆ, ਉਹਨਾਂ ਨੂੰ ਸ਼ਾਇਦ Trudeau ਨੂੰ ਸਾਈਡ 'ਤੇ ਕਰਨਾ ਹੀ ਪਏਗਾ।
ਹੂੰ ਜੀ ਜੀ ਹੂੰ ਓਕੇ।
ਜੀ।
ਪਰ ਮੈਂ ਇੱਕ ਚੀਜ਼ ਜਾਣਨੀ ਚਾਹੁੰਦਾ ਕਿ ਪੰਜਾਬੀਆਂ ਦਾ ਜਿਹੜਾ ਰਿਸ਼ਤਾ ਹੈ ਜਗਦੀਪ ਸਿੰਘ ਜੀ Trudeau ਦੇ ਨਾਲ ਬਹੁਤ ਅਹਿਮ ਰਿਹਾ। ਪਾਸਟ ਵਿੱਚ ਵੇਖਿਆ ਜਾਵੇ ਕਿ ਸ਼ਾਇਦ ਹੀ ਕੋਈ ਪ੍ਰਾਈਮ ਮਿਨਿਸਟਰ ਇਹੋ ਜਿਹਾ ਆਇਆ ਹੋਵੇ ਜਿਹਨੇ ਇੰਨਾ ਭਰਵਾਂ ਹੁੰਗਾਰਾ ਜਿਹੜਾ ਪੰਜਾਬੀਆਂ ਨੂੰ ਦਿੱਤਾ ਕਿ ਇੰਨਾ ਜ਼ਿਆਦਾ ਵੱਡੀ ਤਾਦਾਦ 'ਚ Punjabi ਪਹੁੰਚੇ।
ਜੀ।
ਪੰਜਾਬੀਆਂ ਦਾ ਕੀ ਰੁੱਖ ਹੋਣਾ ਚਾਹੀਦਾ Trudeau ਵੱਲ?
ਵੇਖੋ ਜੀ, Canada ਜਾਣ ਦਾ ਤੇ ਜਗਦੀਸ਼ ਸਿੰਘ ਜੀ ਆਪਣੇ ਪੰਜਾਬੀਆਂ ਵਾਸਤੇ ਬਹੁਤ ਵੱਡਾ ਸੁਪਨਾ ਸੀਗਾ।
ਜੀ ਬਿਲਕੁਲ।
ਜੇਕਰ ਉਸ ਸੁਪਨੇ ਨੂੰ ਸਾਕਾਰ ਕੀਤਾ ਨਾ, ਤਾਂ ਉਹ Trudeau ਨੇ ਕੀਤਾ।
ਹਾਂਜੀ ਜੀ।
ਇਸ ਸਰਕਾਰ ਨੇ ਆ ਕੇ ਆਪਣੇ Punjabi ਨਿਊ ਕਮਿਊਨਿਟੀ ਜਨਰੇਸ਼ਨ ਨੂੰ ਇੱਥੇ ਪੜ੍ਹਨ ਦਾ ਮੌਕਾ ਜਾਂ ਕੰਮ ਕਰਨ ਦਾ ਮੌਕਾ ਜਿੰਨਿਆਂ ਨੂੰ ਵੀ ਮਿਲ ਰਿਹਾ ਨਾ, ਉਹ Trudeau ਸਰਕਾਰ ਦੀ ਹੀ ਦੇਣ ਆ।
ਹੂੰ ਜੀ।
ਤੇ ਇਸ ਕਰਕੇ ਮੇਰੇ ਹਿਸਾਬ ਨਾਲ ਉਹ ਆਪਣਿਆਂ ਵਾਸਤੇ ਜ਼ਰੂਰ ਮਾੜਾ ਬਣ ਗਿਆ, ਪਰ ਆਪਣਿਆਂ ਨੂੰ ਉਹਨੂੰ ਮਾੜਾ ਨਹੀਂ ਕਹਿਣਾ ਚਾਹੀਦਾ।
ਜੀ। ਇੱਕ ਮੁੱਦਾ ਬੜਾ ਭਖ ਰਿਹਾ ਇਸ ਟਾਈਮ ਦੇ ਉੱਪਰ, ਇਹਨੂੰ ਇੱਕ ਮਹਿਜ਼ ਇੱਕ ਬਿਆਨਬਾਜ਼ੀ ਕਿਹਾ ਜਾ ਸਕਦਾ, ਆਪਾਂ ਇਹਦੇ ਤੇ ਡੈਫੀਨੇਟਲੀ ਇੱਕ discussion ਜ਼ਰੂਰ ਹੋਣੀ ਬਣਦੀ ਹੈ।
ਜੀ।
ਜਦੋਂ ਦੇ ਟਰੰਪ ਸਾਹਿਬ ਜਿੱਤ ਕੇ ਆਏ ਨੇ, ਠੀਕ ਹੈ ਜੀ, ਇਹ ਮੁੱਦਾ ਇੰਨਾ ਭੜਕਿਆ ਪਿਆ, america Canada ਨੂੰ ਕਹਿ ਰਿਹਾ ਜੀ ਤੂੰ america ਦੀ 51ਵੀਂ ਸਟੇਟ ਜਿਹੜੀ ਆ ਉਹ ਬਣ ਜਾ, ਠੀਕ ਆ। ਪਹਿਲਾਂ ਇਸ ਚੀਜ਼ ਦੇ ਉੱਪਰ ਚਰਚਾ ਚੱਲਦੀ ਰਹੀ, ਇਹਨੂੰ ਇੱਕ ਮਜ਼ਾਕ ਵੱਲੋਂ ਵੀ ਲਿਆ ਗਿਆ। ਫਿਰ ਗੱਲ ਕਰਦੇ ਹਾਂ ਕਿ ਹਾਲ ਹੀ ਦੇ ਵਿੱਚ ਜਦੋਂ Trudeau ਸਾਹਿਬ ਨੇ ਇੱਕ ਪੋਸਟ ਸ਼ੇਅਰ ਕੀਤਾ ਹੈ ਕਿ ਬਈ ਇਹ ਕੋਈ ਚਾਂਸ ਹੀ ਨਹੀਂ ਹੈਗਾ ਕਿ ਅਸੀਂ ਜਿਹੜਾ ਵਾ ਆਪਣਾ ਦੇਸ਼ america ਦੇ ਹਵਾਲੇ ਕਰ ਦਈਏ, ਤੇ ਜਿਹਦੇ ਵਿੱਚ elon musk ਨੇ ਟਵੀਟ ਕਰਦੇ ਹੋਏ ਕਿਹਾ ਕਿ ਕੁੜੀਏ ਹੁਣ ਤੂੰ ਗਵਰਨਰ ਨਹੀਂ ਰਹੀ, ਇੱਕ ਮਜ਼ਾਕ ਦਾ ਪਾਤਰ ਜਿਹਾ ਬਣਾਇਆ ਗਿਆ। ਇਹ ਇੱਕ ਸਿਆਸੀ ਬਿਆਨਬਾਜ਼ੀ ਇੱਕ ਲਿਮਿਟ ਤੋਂ ਬਾਹਰ ਜਾਂਦੀ ਨਜ਼ਰ ਆਉਂਦੀ ਕਿ ਇਹ 'ਚ ਕੋਈ ਨਾ ਕੋਈ ਸੱਚਾਈ ਵਾਕਈ ਬਣ ਵੀ ਸਕਦੀ ਹੈ?
ਜੀ ਜਗਦੀਸ਼ ਸਿੰਘ ਜੀ, ਦੇਖਿਆ ਜਾਵੇ ਤਾਂ ਜਿੱਦਾਂ ਆਪਾਂ ਟਰੰਪ ਸਾਹਿਬ ਦੇ ਬਿਆਨ ਸੁਣਦੇ ਨੇ, ਆਪਾਂ ਉਹਦੀ ਰਿਸਪੈਕਟ ਕਰਦੇ ਹਾਂ, ਪ੍ਰੈਜ਼ੀਡੈਂਟ ਨੇ america ਦੇ, ਹਨਾ।
ਜੀ ਬਿਲਕੁਲ।
ਜਿਹੜਾ america ਹੈ ਇੱਕ ਸੁਪਰ ਪਾਵਰ ਆ, ਨੋ ਡਾਊਟ ਇਹਦੇ ਵਿੱਚ ਕੋਈ, ਹਨਾ।
ਜੀ।
ਜੇ ਚਾਹਵਣ ਤੇ ਘੇਰ ਵੀ ਲੈਣ ਜਿਹਨੂੰ ਮਰਜ਼ੀ, ਤੇ ਕਦੇ ਜਾ ਕੇ ਤੇ ਫੌਜੀ ਆਰਮੀ ਤੁਸੀਂ ਵੇਖਿਆ ਹੀ ਪਿਛਲੇ ਕਈ ਦਹਾਕਿਆਂ ਤੋਂ ਹਮਲਾ ਵੀ ਜਿੱਥੇ ਚਾਹੁੰਦੇ ਕਰ ਦਿੰਦੇ ਨੇ, ਜਿੱਥੇ ਲੱਗਦਾ ਕਿ ਕੋਈ ਗਲਤ ਆ।
ਹੂੰ ਹੂੰ ਜੀ
ਪਰ ਹੁਣ ਜਿਹੜੀ ਬਿਆਨਬਾਜ਼ੀ ਹੋ ਰਹੀ ਹੈ, ਅੱਗੇ ਇਹੋ ਜਿਹੀ ਬਿਆਨਬਾਜ਼ੀ ਨਹੀਂ ਹੁੰਦੀ ਪਹਿਲਾਂ, ਜਿਹੜੀ ਕਿ ਜਿਹੜੀ ਨੇਬਰਸ ਕੰਟਰੀਆਂ ਨਾਲ ਇੱਦਾਂ ਨਹੀਂ, ਕਿਉਂਕਿ ਜੇ ਕਹਿੰਦੇ ਨੇ ਕਿ ਤੁਸੀਂ ਆਪ ਕਹਿੰਦੇ ਹੁੰਦੇ ਕਿ ਆਪਣਾ ਘਰ ਵੇਖ, ਕਿਸੇ ਨੂੰ ਵੇਖਣਾ ਵੀ ਘਰ ਸੁਖੀ ਵਸਦਾ ਕਿ ਉਹਦੇ ਗੁਆਂਢੀਆਂ ਤੋਂ ਪੁੱਛੋ।
ਜੀ।
ਹੁਣ ਪ੍ਰੋਬਲਮ ਇਹ ਆ ਰਹੀ ਕਿ ਟਰੰਪ ਸਾਹਿਬ ਜਾਂ ਤਾਂ ਕੋਈ ਇਹਦੇ ਮਗਰ ਕੋਈ ਇਹੋ ਜਿਹੀ ਕੋਈ ਹੈਗੀ ਹੈ ਕਿ ਆਉਣ ਵਾਲੇ ਸਮੇਂ ਨੂੰ ਇਫੈਕਟ ਕਰਦੀ ਹੋਊਗੀ ਚੀਜ਼, ਜਾਂ ਤਾਂ ਕਰਦੇ ਪਏ ਨੇ, ਜਾਂ ਕਿ ਇਹ ਦੇਖਿਆ ਜਾਵੇ ਕਿ ਜੇ ਆਪਣੇ ਗੁਆਂਢੀਆਂ ਨਾਲ ਨਹੀਂ ਬਣਾ ਕੇ ਰੱਖਣਗੇ ਤਾਂ ਦੂਸਰਿਆਂ 'ਤੇ ਰਾਜ ਕਰਨਾ, ਕਾਈਂਡ ਆਫ america ਨੂੰ ਸਰਪੰਚ ਕਹਿੰਦੇ ਆ, ਸਾਰੀ ਦੁਨੀਆ 'ਤੇ ਰਾਜ ਕਰਨਾ ਥੋੜ੍ਹਾ ਔਖਾ ਹੋ ਜਾਊਗਾ ਜੇ ਆਪਣੀ ਇਹਨਾਂ ਚੀਜ਼ਾਂ 'ਚ ਉਲਝ ਗਏ ਤੇ।
ਜੀ।
ਜੀ।
ਪਰ ਜਗਦੀਪ ਸਿੰਘ ਜੀ, ਕਿਤੇ ਨਾ ਕਿਤੇ ਇਹ ਚੀਜ਼ ਲੱਗਦੀ ਨਹੀਂ ਕਿ ਹਾਲ ਹੀ ਦੇ ਵਿੱਚ ਦਿੱਤੇ ਬਿਆਨ, ਟਰੰਪ ਸਾਹਿਬ ਨੂੰ ਮੀਡੀਆ 'ਚ ਪੁੱਛਿਆ ਗਿਆ ਕਿ ਤੁਸੀਂ ਮਿਲਟਰੀ ਪਾਵਰ ਨਾਲ Canada ਨੂੰ ਟੇਕ ਓਵਰ ਕਰੋਗੇ, ਤੇ ਟਰੰਪ ਨੇ ਬੜੇ ਇੱਕ ਤਰੀਕੇ ਨਾਲ ਜਵਾਬ ਦਿੰਦੇ ਹੋਏ ਕਿਹਾ ਕਿ ਨਹੀਂ, ਅਸੀਂ ਇਕਨੋਮਿਕ ਪਾਵਰ ਦੇ ਨਾਲ ਟੇਕ ਓਵਰ ਕਰਨਾ ਚਾਹੁੰਦੇ ਹਾਂ, ਕਿਉਂਕਿ ਕਾਫੀ ਹੱਦ ਤੱਕ ਜਿਹੜੀਆਂ ਕਾਰਾਂ ਦੀ ਪ੍ਰੋਡਕਸ਼ਨ ਆ, ਹਾਲਾਂਕਿ 20-22% ਦੇ ਅਰਾਊਂਡ ਹੀ ਹੈ ਜਿਹੜੀ Canada ਦੇ ਵਿੱਚ ਹੋ ਰਹੀ ਆ। ਲੰਬਰ ਵੀ ਟਰੰਪ ਦਾ ਕਹਿਣਾ ਇਹ ਹੈ ਕਿ ਅਸੀਂ america ਦੀ ਯੂਜ਼ ਕਰਾਂਗੇ, ਅਸੀਂ Canada ਤੋਂ ਕਿਉਂ ਮੰਗਾਉਂਦੇ ਆ।
ਜੀ।
ਕੈਨੇਡੀਅਨ ਲੋਕਾਂ ਦਾ ਰੁੱਖ ਜਾਂ ਕੈਨੇਡੀਅਨ ਲੋਕਾਂ ਦੀ ਕੋਈ ਨਾਰਾਜ਼ਗੀ ਜ਼ਾਹਿਰ ਹੁੰਦੀ ਨਜ਼ਰ ਆਉਂਦੀ ਹੈ Trudeau ਖਿਲਾਫ, ਜਿਹਦੇ ਕਰਕੇ ਉਹ ਹਾਮੀ ਭਰ ਸਕਦੇ ਨੇ ਜੇ ਇਨ ਕੇਸ ਇਹ ਚੀਜ਼ ਦੇ ਉੱਪਰ ਰੈਫਰੈਂਡਮ ਹੁੰਦਾ?
ਦੇਖੋ ਜੀ, ਸਾਰਿਆਂ ਨਾਲੋਂ ਵੱਡੀ ਗੱਲ ਤੇ ਇਹ ਹੈ ਜਗਦੀਸ਼ ਸਿੰਘ ਜੀ ਵੀ ਜਿੰਨੀ ਕੰਮ ਦੀ ਲੋੜ ਹੋਵੇ, ਜੇਕਰ ਉਨੇ ਹੀ ਬੰਦੇ ਹੋਣ ਤਾਂ ਕੰਮ ਵੀ ਸਹੀ ਚੱਲਦਾ।
ਜੀ।
ਜਿੰਨੀ ਦੇਸ਼ ਦੇ ਵਿੱਚ ਕਿਸੇ ਚੀਜ਼ ਦੀ ਪ੍ਰੋਡਕਸ਼ਨ ਆ ਜਾਂ ਉਹਦੀ ਖਪਤ ਆ, ਉਹ ਓਨੀ ਵਰਤੀ ਜਾਵੇ ਤੇ ਓਨੀ ਬਣੀ ਜਾਵੇ।
ਜੀ।
Canada ਦਾ ਕੀ ਹਾਲ ਹੋਇਆ, ਉੱਥੇ ਲੋਕਾਂ ਦਾ ਆ ਕੇ ਉੱਥੇ ਪਾਪੂਲੇਸ਼ਨ ਵੱਧ ਗਈ।
ਜੀ।
ਉਸ ਚੀਜ਼ ਨੂੰ ਉੱਥੋਂ ਦੇ ਸਿਟੀਜ਼ਨ, ਕੈਨੇਡੀਅਨ ਸਿਟੀਜ਼ਨ, ਕੈਨੇਡੀਅਨ ਲੋਕਾਂ ਨੂੰ ਤੰਗ ਜ਼ਰੂਰ ਹੋਇਆ। ਈਵਨ ਜਿਹੜੇ ਆਪਣੇ ਪੁਰਾਣੇ ਲੋਕ ਉੱਥੇ ਗਏ, ਉਹ ਵੀ ਇਹਨਾਂ ਚੀਜ਼ਾਂ ਬਾਰੇ ਬਿਆਨਬਾਜ਼ੀ ਤੁਸੀਂ ਆਮ ਹੀ ਸੁਣੀ ਹੋਊਗੀ।
ਬਿਲਕੁਲ, ਮੈਨੂੰ ਤੇ ਫੋਨ ਜਦੋਂ ਆਉਂਦੇ ਨੇ Canada ਤੋਂ ਸਾਡੇ ਵੀਰ ਭਰਾਵਾਂ ਦੇ, ਉਹ ਕਹਿੰਦੇ ਸਾਨੂੰ ਦੱਸੋ ਸਹੀ ਰਲਣਾ ਕਿੱਦਣ ਆ, ਅਸੀਂ ਤਿਆਰ ਆ, ਅਸੀਂ ਕਹਿੰਦੇ ਬਰੈਂਪਟਨ ਤੇ ਸਰੀ ਛੱਡ ਕੇ ਬਾਕੀ ਲੈ ਲਾਂਗੇ।
ਹਾਂਜੀ,
ਜੀ। ਵੇਖਿਆ ਜਗਦੀਸ਼ ਸਿੰਘ ਦੀ ਗੱਲ ਪਤਾ ਕੀ ਹੈ, ਅਸੀਂ ਨਾ ਬੜੀ ਛੇਤੀ ਉਤਾਵਲੇ ਹੋ ਜਾਂਦੇ ਹਾਂ।
ਜੀ।
ਠੀਕ ਹੈ ਜੀ, ਫੈਕਟਰ ਚੈੱਕ ਨਹੀਂ ਕਰਦੇ ਅਸੀਂ ਕਿ ਆਪਾਂ ਨੂੰ ਇੱਕ ਮੌਕਾ ਦਿੱਤਾ ਗਿਆ ਸੀ ਉੱਥੇ, ਜ਼ਿਆਦਾਤਰ ਗਿਣਤੀ ਕਿਹਦੀ ਹੈ, ਸਟੂਡੈਂਟਸ ਆਏ ਨੇ।
ਜੀ।
ਕਾਹਦੇ ਵਾਸਤੇ ਆਏ ਸੀ? ਸਟੱਡੀ ਕਰਨ ਵਾਸਤੇ।
ਜੀ।
ਠੀਕ ਹੈ, ਜ਼ਿਆਦਾਤਰ ਸਟੂਡੈਂਟਸ ਉੱਥੇ ਸਟੱਡੀ ਛੱਡ ਦਿੰਦੇ ਨੇ। ਕਾਰਨ ਉਹਦਾ ਹੁੰਦਾ ਨਾ ਤਾਂ ਬੱਚੇ ਕੋਲ ਰੈਂਟ ਦਿੱਤਾ ਜਾਂਦਾ ਉੱਥੇ, ਨਾ ਹੀ ਬੱਚੇ ਕੋਲ ਅੱਗੇ ਫੀਸਾਂ ਦਿੱਤੀਆਂ ਜਾਂਦੀਆਂ ਨੇ, ਤੇ ਰਹਿਣ ਵਾਸਤੇ ਉਹਨੂੰ ਕੰਮ ਕਰਨਾ ਪੈਂਦਾ।
ਜੀ, ਜੀ, ਜੀ।
ਤੇ ਜਿੰਨਾ ਗੌਰਮੈਂਟ ਕੰਮ ਕਹਿੰਦੀ ਆ ਉਹ ਤੋਂ ਉਹਨੂੰ ਦੁੱਗਣਾ ਤਿੱਗਣਾ ਕੰਮ ਕਰਨਾ ਪੈਂਦਾ ਜਿੰਨੀ ਇਜਾਜ਼ਤ ਦੇ ਦਿੰਦੀ ਗੌਰਮੈਂਟ।
ਜੀ।
ਸੋ ਉਹਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਅਸੀਂ ਕਰਨ ਕੁਝ ਹੋਰ ਆਏ ਹਾਂ, ਕਰਨ ਅਸੀਂ ਕੁਝ ਹੋਰ ਲੱਗ ਜਾਂਦੇ ਤੇ ਅਸੀਂ ਬਲੇਮ ਕਰਨ ਡੈ ਪੈਂਦੇ ਹਾਂ ਗੌਰਮੈਂਟ ਨੂੰ।
ਜੀ।
ਗੌਰਮੈਂਟ ਨੇ ਆਪਣੇ ਫੈਸਲੇ ਲਏ ਕਿਉਂਕਿ ਪਾਪੂਲੇਸ਼ਨ ਦੀ ਲੋੜ ਹਰ ਇੱਕ ਦੇਸ਼ ਨੂੰ ਆ। ਜਿਵੇਂ ਆਪਾਂ ਪਿੱਛੇ ਵੇਖਿਆ ਕਿ ਜਾਪਾਨ ਵਿੱਚ ਜਿਹੜੀ ਪਾਪੂਲੇਸ਼ਨ ਉਹ ਘੱਟ ਗਈ ਹੈ ਨਾ, ਉਹਨਾਂ ਨੇ ਉੱਥੇ ਜਿਹੜਾ ਵੀਕਐਂਡ ਆ ਉਹ 3-4 ਦਿਨ ਦਾ ਕਰਤਾ ਹੈ ਸ਼ਾਇਦ, ਮੰਡੇ ਤੋਂ ਲੈ ਕੇ ਵੀਰਵਾਰ ਤੱਕ ਤੁਸੀਂ ਕੰਮ ਕਰੋ ਤੇ ਬਾਕੀ ਤੁਸੀਂ ਟਾਈਮ ਜਿਹੜਾ ਆਪਣੇ ਘਰ ਸਪੈਂਡ ਕਰੋ ਤਾਂ ਕਿ ਬੱਚੇ ਹੋਰ ਹੋਣ ਤੇ ਪਾਪੂਲੇਸ਼ਨ ਜਿਹੜੀ ਆ ਉਹ ਵਧੇ।
ਹੁਣ Canada ਨੂੰ ਵੀ ਪਾਪੂਲੇਸ਼ਨ ਦੀ ਲੋੜ ਆ, ਬੜਾ ਵੱਡਾ ਖੇਤਰਫਲ ਆ Canada ਦਾ।
ਜੀ।
ਉਹਨਾਂ ਨੇ ਆਪਣੀਆਂ ਪਾਲਿਸੀਆਂ ਬਣਾਈਆਂ ਇਸ ਤਰੀਕੇ ਨਾਲ ਕਿ ਸਟੂਡੈਂਟਸ ਪੜ੍ਹਨਗੇ, ਪੜ੍ਹਨ ਦੇ ਬੇਸ ਉੱਤੇ ਉਹਨਾਂ ਨੂੰ ਫਿਰ ਜੋਬਾਂ ਹੋਣਗੀਆਂ, ਆਪਣੇ ਬਿਜ਼ਨਸ ਕਰਨਗੇ, ਜੋਬਾਂ ਕ੍ਰੀਏਟ ਹੋਣਗੀਆਂ ਹੋਰ।
ਜੀ।
ਪਰ ਉਹਨਾਂ ਦੀ ਜਿਹੜੀ ਪਾਲਿਸੀ ਉਹ ਕਿਤੇ ਨਾ ਕਿਤੇ ਫੇਲ ਹੁੰਦੀ ਨਜ਼ਰ ਆਈ। ਉਹਦਾ ਕਾਰਨ ਵੀ ਆਪਾਂ ਹੀ ਹਾਂ।
ਜੀ।
ਜੇ ਅੱਜ ਅਸੀਂ ਬਲੇਮ ਕਰ ਰਹੇ ਹਾਂ ਨਾ ਗੌਰਮੈਂਟ ਨੂੰ, ਉਹਦਾ ਕਿਤੇ ਨਾ ਕਿਤੇ ਕਾਰਨ ਇਹ ਹੈ ਕਿ ਅਸੀਂ ਲੀਹੋਂ ਲੱਥੇ ਹਾਂ, ਅਸੀਂ ਕਰਨ ਕੁਛ ਹੋਰ ਆਏ ਹਾਂ, ਅਸੀਂ ਕਰਦੇ ਕੁਛ ਹੋਰ ਪਏ ਹਾਂ।
ਬਿਲਕੁਲ।
ਤੇ ਜਦੋਂ ਸਟੂਡੈਂਟਸ ਜ਼ਿਆਦਾ ਕੰਮ ਕਰਨਗੇ ਤੇ ਜਿਹੜੇ ਉੱਥੇ ਜਿਹੜੇ ਪਹਿਲੇ ਲੋਕ ਜਿਹੜੇ ਕੰਮ ਉਹਨਾਂ ਦੀ ਜੋਬ ਬੇਸਿਕਲੀ ਉਹਨਾਂ ਦੀ ਜਿਹੜੀ ਜੋਬਾਂ ਉਹ ਘਟਣਗੀਆਂ।
ਜੀ।
ਜੀ।
ਸੋ ਹੁਣ ਕਿਤੇ ਹਰ ਇੱਕ ਚੀਜ਼ ਦਾ ਪੈਟਰਨ ਤੈਅ ਹੋਇਆ ਹੁੰਦਾ, ਗੌਰਮੈਂਟ ਆਪਣੇ ਤਰੀਕੇ ਨਾਲ ਕਰਦੀ। ਕਈ ਵਾਰੀ ਨਾ ਕਈ ਲੋਕ ਮੈਨੂੰ ਆਪਣੇ
ਪਰ ਗੁਰਜੀਤ ਸਿੰਘ ਜੀ, ਮੈਂ ਇੱਥੇ ਇੰਟਰਪਟ ਕਰਨਾ ਚਾਹਾਂਗਾ ਤੇ ਜਗਦੀਪ ਸਿੰਘ ਜੀ ਤੁਹਾਨੂੰ ਵੀ ਪੁੱਛਣਾ ਚਾਹਾਂਗਾ ਕਿ ਇਹ ਚੀਜ਼ ਵੇਖੋ, ਕਿੰਨੇ ਸਾਲ ਇਹ ਚੀਜ਼ ਵੇਖ ਸਕਦੇ ਸੀ ਸਟੂਡੈਂਟਸ ਉੱਥੇ ਆ ਕੇ ਇਸ ਟਾਈਮ ਕਿਹੜੇ ਹਾਲਾਤਾਂ 'ਚ ਰਹਿ ਰਹੇ, ਕੀ ਗਵਰਨਮੈਂਟ ਅਵੇਅਰ ਨਹੀਂ?
ਜੀ। ਜੀ।
ਸਟੂਡੈਂਟ ਉੱਥੇ ਆ ਕੇ ਕਿੰਨਾ ਉਹਨਾਂ ਨੂੰ ਸਫਰ ਵੀ ਕਰਨਾ ਪੈ ਰਿਹਾ ਵਾ, ਫਾਈਨੈਂਸ਼ੀਅਲ ਕ੍ਰਾਈਸਿਸ ਵੀ ਆ ਰਹੇ ਆ, ਕੀ ਉੱਥੋਂ ਦੀਆਂ ਜਿਹੜੀ ਇਮੀਗ੍ਰੇਸ਼ਨ ਦੀਆਂ ਜਿਹੜੀਆਂ ਸਿਸਟਮ ਆ, ਕੀ ਉਹ ਚੀਜ਼ ਤੋਂ ਅਵੇਅਰ ਨਹੀਂ ਸੀ? ਅਵੇਅਰ ਹੋਣ ਦੇ ਬਾਵਜੂਦ ਇੰਨੀ ਵੱਡੀ ਤਾਦਾਦ ਦੇ ਵਿੱਚ ਉੱਥੇ ਦੁਨੀਆ ਨੂੰ ਸੱਦ ਲੈਣਾ ਕਿ ਰਿਸੋਰਸਸ ਲਿਮਟਿਡ ਰਹਿ ਜਾਣੇ।
ਜੀ।
ਅੱਜ ਇਸ ਕਗਾਰ ਤੇ ਆ ਕੇ ਖੜ ਗਏ ਆ ਕਿ ਹੁਣ ਕਿਸੇ ਬੰਨੇ ਰਾਹ ਨਹੀਂ ਕੋਈ ਦੀਂਹਦਾ।
ਜੀ।
ਤੇ ਜੇ ਬੰਦ ਕੀਤਾ ਗਿਆ, ਇਸ ਕਦਰ ਬੰਦ ਕੀਤਾ ਗਿਆ ਕਿ ਹਰ ਬੰਦਾ ਪ੍ਰਭਾਵਿਤ ਹੋ ਰਿਹਾ, ਇਹ ਵੀ ਕਿੱਥੋਂ ਤੱਕ ਜਾਇਜ਼ ਨਜ਼ਰ ਆ ਰਿਹਾ?
ਮੈਂ ਮੰਨਦਾ ਜੀ ਜਗਦੀਸ਼ ਸਿੰਘ ਜੀ, ਗੌਰਮੈਂਟ ਦਾ ਫੇਲੀਅਰ ਆ ਕਿ ਤੁਸੀਂ ਦੇਖ ਰਹੇ ਹੋ ਜੇ 100 ਸਟੂਡੈਂਟ ਆਇਆ, ਤੁਹਾਨੂੰ ਵੇਖਣਾ ਚਾਹੀਦਾ ਕਿ ਇਹ 'ਚੋਂ ਕਿੰਨੇ ਪੜ੍ਹ ਰਹੇ ਨੇ ਤੇ ਕਿੰਨੇ ਦੂਜੇ ਲੋਕ ਕੰਮ ਕਰਦੇ ਪਏ ਨੇ, ਕਿੰਨੇ ਇਲੀਗਲ ਹੋ ਗਏ ਨੇ ਉੱਥੇ।
ਜੀ। ਜੀ। ਜੀ।
ਠੀਕ ਹੈ ਜੀ। ਹੁਣ ਇੱਥੇ ਬਿਲਕੁਲ ਗੌਰਮੈਂਟ ਫੇਲ ਹੋਈ ਹੈ।
ਜੀ।
ਹੁਣ ਪਰ ਕਾਰਨ ਵੀ ਵੇਖੋ ਜਗਦੀਸ਼ ਸਿੰਘ ਜੀ, ਗੱਲ ਇਹ ਹੈ ਕਿ ਆਪਾਂ ਜਦੋਂ ਸਟੂਡੈਂਟ ਆਉਂਦਾ ਉੱਥੇ ਕੋਈ ਕੰਮ ਪੜ੍ਹਨ ਵਾਸਤੇ, ਆਪਾਂ ਉਹਨਾਂ ਨੂੰ ਮਨੀ ਸ਼ੋਅ ਕਰਦੇ ਹਾਂ ਇੰਨੀ ਆ।
ਹੂੰ। ਜੀ।
ਸੌਰੀ ਟੂ ਸੇ, ਆਪਾਂ ਵਿੱਚ ਕਈ ਕਮੀਆਂ ਇਹ ਨੇ ਕਿ ਆਪਾਂ ਗਲਤ ਕਾਗਜ਼ ਬਣਾ ਕੇ ਦੇ ਦਿੰਦੇ ਹਾਂ, ਪੈਸੇ ਹੁੰਦੇ ਨਹੀਂ ਆ, ਅਸੀਂ ਪੈਸੇ ਸ਼ੋਅ ਕਰ ਦਿੰਦੇ ਹਾਂ।
ਜੀ। ਜੀ।
ਇਹ ਚੀਜ਼ਾਂ ਚੱਲਦੀਆਂ ਨੇ। ਗੌਰਮੈਂਟ ਦਾ ਇੱਕ ਉਹਨਾਂ ਨੇ ਤੈਅ ਕੀਤਾ ਹੁੰਦਾ ਕਿ ਜੇ 300 ਸਟੂਡੈਂਟ ਆਇਆ ਜਾਂ 400 ਜਾਂ ਹਜ਼ਾਰਾਂ ਦੀ ਗਿਣਤੀ ਸਟੂਡੈਂਟ ਹੋਣਗੇ, ਇੰਨੇ ਪੈਸੇ ਨਾਲ ਆਉਣਗੇ।
ਬਿਲਕੁਲ।
ਉਹ ਨਹੀਂ ਆਏ ਹੁੰਦੇ।
ਹੂੰ।
ਨਾਲੇ ਇੱਕ ਗੱਲ ਹੋਰ ਜਗਦੀਸ਼ ਸਿੰਘ ਦੀ ਇਹਦੇ ਵਿੱਚ ਐਡ ਕਰਾਂ ਮੈਂ, ਆਪਣੇ ਪੰਜਾਬੀਆਂ ਦਾ ਸਿਰਫ ਸੁਪਨਾ Canada ਦਾ ਵੀਜ਼ਾ ਆ।
ਠੀਕ ਹੈ ਜੀ।
ਵੀਜ਼ੇ ਨਾਲ ਤੁਹਾਡੀ ਜ਼ਿੰਦਗੀ ਨਹੀਂ ਬਣਨੀ। ਵੀਜ਼ਾ ਸਿਰਫ ਇੱਕ ਰਾਹਦਾਰੀ ਆ ਕਿ ਤੁਸੀਂ ਇੱਥੇ ਸਿਰਫ ਆ ਸਕਦੇ ਜੇ। ਉਹਨਾਂ ਨੇ ਆਉਣ ਵਾਸਤੇ ਕੋਈ ਵੀ ਤਰੀਕਾ ਅਪਣਾ ਕੇ ਇੱਥੇ ਆ ਜਾਣਾ।
ਹੂੰ।
ਫਿਰ ਜਦੋਂ ਇੱਥੇ ਦੇ ਹਾਲਾਤਾਂ ਨਾਲ ਲੜਨਾ ਪੈਂਦਾ, ਫਿਰ ਅਸੀਂ ਮਾੜਾ ਕਹਿਣਾ ਸ਼ੁਰੂ ਕਰ ਦਿੰਦੇ, ਨਹੀਂ ਜੀ ਮਾੜਾ ਹੋ ਗਿਆ।
ਜਗਦੀਪ ਸਿੰਘ ਜੀ, ਮੇਰਾ ਸਵਾਲ ਇਹ ਆ ਕਿ ਸਟੂਡੈਂਟ ਦਾ ਕੰਮ ਆ ਸਟੱਡੀ ਕਰਨ ਆਉਣਾ, ਉਸ ਤੋਂ ਬਾਅਦ ਆਉਣ ਵਾਲੀਆਂ ਸਮੱਸਿਆਵਾਂ ਦੀ ਜ਼ਿੰਮੇਵਾਰੀ ਸਰਕਾਰ ਦੀ, ਉੱਥੋਂ ਦੇ EMPLOYER ਦੀ ਜਾਂ ਉੱਥੋਂ ਦੇ ਸਿਸਟਮ ਦੀ ਕਿਵੇਂ ਹੋ ਸਕਦੀ ਆ?
ਜੀ ਜੀ। ਕਿਉਂ ਨਹੀਂ ਜੀ? ਤੁਸੀਂ ਇਸ ਗੱਲ ਨੂੰ ਤੁਸੀਂ ਕਿੱਦਾਂ ਡਿਨਾਈ ਕਰ ਸਕਦੇ ਆ?
ਜੀ।
ਤੁਸੀਂ ਵੇਖੋ ਜੀ, ਇੱਕ ਸਟੂਡੈਂਟ ਆਇਆ, ਉਹ PR ਹੋ ਰਿਹਾ, TR ਹੋ ਰਿਹਾ, ਉਹਨੂੰ ਲਾਟਰੀ ਦੇ ਵਿੱਚ TR ਮਿਲ ਰਿਹਾ, PR ਮਿਲ ਰਿਹਾ।
ਜੀ। ਹੂੰ। ਜੀ। ਹਾਂਜੀ, TR ਦੇ ਥਰੂ PR process ਮਿਲ ਰਿਹਾ ਜੀ।
ਉਹ ਕਿਹਦੀ ਜ਼ਿੰਮੇਵਾਰੀ ਹੈ? ਉਹ ਸਰਕਾਰ ਦੀ ਜ਼ਿੰਮੇਵਾਰੀ ਹੈ।
ਜੀ।
ਜਦੋਂ ਸਰਕਾਰ ਨੂੰ ਪਤਾ ਹੀ ਨਹੀਂ ਇਹ ਸਟੂਡੈਂਟ ਪੜ੍ਹਿਆ ਕਿ ਨਹੀਂ ਪੜ੍ਹਿਆ, ਉਹਨੂੰ ਪੱਕੇ ਕਰ ਦਿਓ ਜੀ। ਕਿਹਦੀ ਜ਼ਿੰਮੇਵਾਰੀ? ਸਰਕਾਰ ਦੀ ਜ਼ਿੰਮੇਵਾਰੀ।
ਪਰ ਜਗਦੀਸ਼ ਸਿੰਘ ਜੀ, ਕੀ ਉਹ ਮਾੜਾ ਕਰ ਰਹੇ ਨੇ?
ਕੀ ਇਹ ਕੁਐਸਚਨ ਨਾਲ ਉੱਠਦਾ, ਤੁਸੀਂ ਕਿਹਾ ਕਿ ਇਹ 'ਚ ਆਪਾਂ ਕਹਿ ਸਕਦੇ ਗੌਰਮੈਂਟ ਦਾ
ਜੀ
ਹੂੰ
PR ਕਿਉਂ ਦੇ ਰਹੇ ਇੰਨੀਆਂ ਜਾਂ ਇੰਨੀ ਇਹ ਤੇ ਮਤਲਬ ਪੂਰਾ ਡਾਟਾ ਉਹਨਾਂ ਕੋਲ ਹੁੰਦਾ ਆ।
ਜੀ
ਹੂੰ
ਤੁਹਾਡਾ ਕਹਿਣ ਦਾ ਭਾਵ ਹੈ, ਤੁਹਾਡਾ ਕੁਐਸਚਨ ਇਹੀ ਆ ਕਿ ਡਾਟਾ ਉਹਨਾਂ ਕੋਲ ਆ, ਕਿਉਂ ਨਹੀਂ ਉਹਨਾਂ ਨੇ ਇਹ ਆਪਣੇ ਵੇਖਿਆ ਵੀ ਸਾਨੂੰ ਕਿੰਨੀ ਕੁ ਲੋਕਾਂ ਦੀ ਲੋੜ ਆ ਤੇ ਕਿੰਨੇ ਕੁ ਸਟੂਡੈਂਟ ਆਉਣ, ਕਿੰਨੇ ਕੁ, ਹਨਾ?
ਮੈਂ ਇਹੀ ਗੱਲ ਤੇ ਭਰਾਉਣਾ ਚਾਹੁੰਦਾ ਵਾਂ ਕਿ
ਪਰ ਕੀ ਜੇ ਕੋਈ PR ਹੋਇਆ ਤਾਂ ਉਹ ਮਾੜਾ ਕੰਮ ਥੋੜ੍ਹੀ ਹੋ ਗਿਆ।
ਨਹੀਂ, PR ਹੋਣਾ ਮਾੜਾ ਕੰਮ ਨਹੀਂ ਹੈ। ਮੈਨੂੰ ਲੱਗਦਾ ਕਿ PR ਦਾ ਪ੍ਰੋਡਕਟ ਜਿਹੜਾ ਵਾ ਉਹ ਡਿਸਪਲੇ ਤੇ ਸੀ ਤਾਂ ਸਟੂਡੈਂਟ ਅਟਰੈਕਟ ਵੀ ਹੋਇਆ ਵਾ।
ਜੀ।
ਜੀ
ਜੇ ਯੂਰਪੀਅਨ ਕੰਟਰੀਆਂ ਵਾਂਗੂ ਡਿਸਪਲੇ ਤੇ ਨਾ ਹੁੰਦਾ PR ਦਾ ਪ੍ਰੋਡਕਟ ਤੇ ਸ਼ਾਇਦ ਉਹ ਚੀਜ਼ ਅਟਰੈਕਟ ਵੀ ਨਾ ਇੰਨਾ ਕਰਦੀ।
ਕੀ Trudeau ਦੇ ਆਉਣ ਤੋਂ ਪਹਿਲਾਂ ਲੋਕੀ ਨਹੀਂ ਆਉਂਦੇ ਇੱਥੇ?
ਭਾਜੀ ਹੁੰਦੇ ਸਨ ਲੋਕੀ, ਤੇ Canada ਦਾ ਇਤਿਹਾਸ ਕੱਢ ਕੇ ਵੇਖ ਲਓ, 100 ਸਾਲ ਤੋਂ ਉੱਪਰ ਹੋ ਗਿਆ ਜੀ ਪੰਜਾਬੀਆਂ ਨੂੰ ਪ੍ਰਵਾਸ ਕਰਦੇ Canada ਦੇ ਵਿੱਚ।
ਜੀ ਜੀ
ਪਰ ਜਿਹੜੇ ਨਵੇਂ ਰਾਹ ਆਏ ਨੇ, ਜਿਹੜੇ ਆਪਾਂ ਕਹਿੰਦੇ ਆ ਕਿ ਜਿਹੜੇ ਰਾਹ ਆਸਾਨ ਨੇ ਵਿਦੇਸ਼ਾਂ ਦੇ ਵਿੱਚ ਜਾਣ ਵਾਸਤੇ, ਉੱਥੇ ਸੈਟਲ ਹੋਣ ਵਾਸਤੇ, ਉਹ ਅਸੀਂ ਜ਼ਰੂਰ ਕਹਿ ਸਕਦੇ ਕਿ ਨਵੇਕਲੇ ਨੇ।
ਜੀ ਜੀ
ਜੀ।
ਸੰਨ 2010 ਤੋਂ ਬਾਅਦ ਜਿਵੇਂ ਪ੍ਰੋਗਰਾਮਸ ਇਹੋ ਜਿਹੇ ਆਏ ਜਿਹਦੇ ਨਾਲ ਸਟੂਡੈਂਟ ਦੇ ਜਾਣ 'ਚ ਆਸਾਨੀ ਸੀ।
ਜੀ
ਪਰ ਫਿਰ ਆਪਾਂ ਅਸਲ ਮੁੱਦਾ ਜਿਹੜਾ ਨਾ, ਜਿਹਦੇ ਤੋਂ ਅਸੀਂ ਇਸ ਚੀਜ਼ ਨੂੰ ਹਟ ਰਹੇ ਹਾਂ, ਕਿ ਆਪਾਂ ਗੱਲ ਇਹ ਆ, ਇਹ ਤੇ ਉਹ ਸਮੱਸਿਆਵਾਂ ਆਪਾਂ ਜ਼ਿਕਰ ਕੀਤੀਆਂ ਨਾ LMIAs ਦੀਆਂ, ਜਾਂ ਜਿਨ੍ਹਾਂ ਕਰਕੇ ਲੋਕ ਪਰੇਸ਼ਾਨ ਹੋਏ ਨੇ, ਨਾ ਕਿ ਇੱਕ ਖਿੱਤਾ ਪਰੇਸ਼ਾਨ ਹੋਇਆ।
ਜੀ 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 ਜੀ।
ਅੱਜ ਮੇਨ ਗੱਲ ਮੁੱਕਦੀ ਨਜ਼ਰ ਆਵੇ ਕਿ Canada ਵਾਕਈ ਰਲਣਾ ਚਾਹੀਦਾ america ਦੇ ਨਾਲ ਕਿ ਨਹੀਂ?
ਦੇਖੋ ਜੀ, ਮੈਂ ਪਹਿਲਾਂ ਤੇ ਪਿਛਲੀ ਗੱਲ ਦੀ ਜਿਹੜੀ ਉਹ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਉਹ ਮੈਂ ਤੁਹਾਨੂੰ ਕਿਹਾ ਸੀਗਾ ਵੀ ਵੀਜ਼ਾ ਲੈਣਾ ਰਾਹਦਾਰੀ, ਸਟੂਡੈਂਟ ਵੀਜ਼ਾ ਤਾਂ ਲੈ ਰਿਹਾ ਕਿ ਉਹਨੂੰ ਪਤਾ ਮੈਂ ਉੱਥੇ ਜਾ ਕੇ ਪੱਕੇ ਹੋ ਜਾਣਾ।
ਜੀ ਜੀ ਜੀ
ਈਵਨ ਜਿਹੜਾ ਉੱਥੇ ਘੁੰਮਣ ਆ ਰਿਹਾ ਉਹਨੂੰ ਵੀ ਪਤਾ ਮੈਂ ਉੱਥੇ ਜਾ ਕੇ ਪੱਕੇ ਹੋ ਜਾਣਾ।
ਜੀ।
ਇਹ ਜ਼ਿੰਮੇਵਾਰੀ ਸਰਕਾਰ ਦੀ ਸੀ
ਕਿ ਪੱਕੇ ਹੋਣ ਦਾ ਰਾਹ ਕਲੀਅਰ ਰੱਖਦੇ ਕਿ ਭਾਈ ਇਹਦੇ 'ਚ ਪੱਕਾ ਨਹੀਂ ਹੋਣਾ ਤੇ ਇਹ 'ਚ ਨਹੀਂ ਹੋਣਾ।
ਜਿਹੜਾ ਐਚ ਹੋਣਾ, ਐਚ ਨਹੀਂ ਹੋਣਾ।
ਜੀ
ਠੀਕ ਹੈ ਜੀ, ਇਸ ਕਰਕੇ ਇਹ ਫੇਲੀਅਰ ਆ।
ਜੀ।
ਮੈਂ ਪੱਕੇ ਜਾਂ ਕੱਚੇ ਰਹਿਣ ਵਾਸਤੇ ਸਟੂਡੈਂਟਾਂ ਦੇ ਖਿਲਾਫ ਨਹੀਂਗਾ, ਮੈਂ ਸਿਰਫ ਇਹ ਫੈਕਟ ਦੱਸ ਰਿਹਾ ਵੀ ਇੱਦਾਂ ਜਿਹੜਾ ਵੀ ਸਟੂਡੈਂਟ 10 ਤੋਂ 20 ਲੱਖ ਜਾਂ 30 ਲੱਖ ਰੁਪਇਆ ਇੰਡੀਆ ਤੋਂ ਖਰਚ ਕੇ Canada ਆ ਰਿਹਾ, ਉਹਦੀ ਵਜ੍ਹਾ ਇਹ ਆ ਵੀ ਮੈਂ Canada ਪਤਾ ਕੀ ਕਰਨ ਜਾ ਰਿਹਾ, ਪੜ੍ਹਨ ਤੇ ਪੱਕੇ ਹੋਣ।
ਪਰ ਜਗਦੀਪ ਸਿੰਘ ਜੀ, ਅੱਜ ਕਿਹੜੇ ਮੁਕਾਮ ਤੇ ਖਲੋਤੇ ਆ? ਅੱਜ 51ਵੀਂ ਸਟੇਟ ਬਣ ਜਾਣੀ ਚਾਹੀਦੀ ਹੈ Canada ਕਿ ਨਹੀਂ ਬਣਨੀ ਚਾਹੀਦੀ?
ਮੈਂ ਇਹ ਸੋਚਦਾ ਵੀ Trudeau ਨੂੰ ਥੋੜ੍ਹੀ ਜਿਹੀ ਵੇਟ ਕਰ ਲੈਣੀ ਚਾਹੀਦੀ ਸੀ, ਕਿਉਂਕਿ ਜਿੱਦਾਂ ਗੁਰਜੀਤ ਭਾਈ ਉਹਨਾਂ ਨੇ ਦੱਸਿਆ ਵੀ ਉਹਨਾਂ ਕੋਲ 2 ਮਹੀਨੇ ਦਾ ਟਾਈਮ ਸ਼ਾਇਦ ਹੈਗਾ ਸੀਗਾ, ਹੈ ਨਾ ਜੀ?
ਜੀ।
ਟੋਟਲ 5 ਮਹੀਨੇ ਦਾ ਟਾਈਮ
ਨਹੀਂ ਨਹੀਂ, ਰਿਜ਼ਾਈਨ ਕਰਨ ਤੋਂ ਬਾਅਦ ਵੀ 2 ਮਿੰਟ ਉਹ ਕਰ ਸਕਦੇ
ਪਰ ਵੇਖੋ, ਰਿਜ਼ਾਈਨ ਕਰਨ ਤੋਂ ਬਾਅਦ ਵੀ ਟਾਈਮ ਹੈਗਾ ਸੀ, ਪਰ ਪਿੱਛੇ ਜੇ ਵੇਖਿਆ ਜਾਵੇ ਤੇ ਬਹੁਤਾ ਸਮਾਂ ਪਿੱਛੇ ਰਹਿ ਵੀ ਨਹੀਂ ਗਿਆ।
ਆਹੋ ਰਹਿ ਨਹੀਂ ਗਿਆ। ਹਾਂਜੀ
ਹਾਥੀ ਲੰਘ ਗਿਆ, ਪੂਛ ਰਹਿ ਗਈ ਸੀ। ਵੈਸੇ
ਜੀ।
ਜੀ ਜੀ ਜੀ।
ਗੱਲ ਤੇ ਉਹੀ ਆ ਗਈ, ਸਿਆਣੇ ਕਈ ਵਾਰੀ ਕਹਿਣ ਨੂੰ ਕਹਿ ਵੀ ਦਿੰਦੇ ਜੇ ਹਾਥੀ ਲੰਘ ਗਿਆ ਤੇ ਪੂਛ ਵੀ ਲੰਘਾ ਲੈਂਦੇ, ਤੇ ਜੇ ਹੁਣ ਹਾਥੀ ਲੰਘ ਹੀ ਗਿਆ ਤੇ ਪੂਛ ਨੇ ਕਰ ਵੀ ਕੀ ਲੈਣਾ ਹੁਣ।
ਕੀ ਲੈਣਾ? ਹਾਂਜੀ
ਦੇਖੋ ਜੀ, ਇਲੈਕਸ਼ਨ ਜਿਹੜੀਆਂ ਹੁੰਦੀਆਂ ਨਾ ਜੀ,
ਇੱਕ ਸਟ੍ਰੈਟਜੀ ਆ।
ਹਾਂਜੀ
ਹੁਣ ਮੈਨੂੰ ਇਹ ਲੱਗਦਾ
ਜੀ
ਜੀ
ਕਿ ਕਿਉਂਕਿ ਆਉਣ ਵਾਲਾ ਟਾਈਮ ਜਦੋਂ ਜਦੋਂ ਕਿਸੇ ਬੰਦੇ ਦੀ ਇਮੇਜ ਖਰਾਬ ਹੋ ਜਾਂਦੀ ਹੈ, ਕਾਈਂਡ ਪੰਜਾਬ ਵਿੱਚ ਤੁਸੀਂ ਬਾਦਲ ਸਾਹਿਬ ਉਹਨਾਂ ਦੀ ਲਾ ਲਓ, ਉਹਨਾਂ ਨੇ ਰਾਜ ਕੀਤਾ ਇੱਕਦਮ, ਇਸ ਟਾਈਮ ਉਹ ਬਿਲਕੁਲ ਲੀਹੋਂ ਹਟੇ ਪਏ ਨੇ, ਹਨਾ?
ਜੀ ਜੀ ਜੀ।
ਤੇ ਅਕਾਲੀ ਦਲ ਦਾ ਵੀ ਉਹਦੇ ਕਰਕੇ ਮਤਲਬ ਕੀ ਕਹਿ ਸਕਦੇ Punjabi 'ਚ, ਭੱਠਾ ਬੈਠਾ ਪਿਆ ਹੈ ਨਾ।
ਬਿਲਕੁਲ ਭੱਠਾ ਬੈਠਾ ਪਿਆ ਇਸ ਟਾਈਮ ਦੇ ਉੱਪਰ ਜੀ।
ਸੋ ਜੇ ਇੱਕ ਇਹ ਰਣਨੀਤੀ ਹੈ ਉਹਨਾਂ ਦੀ ਪਾਰਟੀ ਦੀ, Trudeau ਸਾਹਿਬ ਦੀ ਪਾਰਟੀ ਦੀ, ਕਿ ਹੁਣ ਤੂੰ ਥੋੜ੍ਹਾ ਜਿਹਾ ਸਾਈਡ 'ਤੇ ਹੋ ਜਾ ਭਾਈ, ਤੇ ਅਸੀਂ ਹੋਰ ਲੀਡਰ ਨਵਾਂ ਚੁਣਾਂਗੇ, ਸ਼ਾਇਦ ਉਹਦੇ ਫੇਸ ਨੂੰ ਵੋਟਾਂ ਪੈ ਜਾਣ।
ਹੂੰ ਹੂੰ ਵੋਟਾਂ ਪੈ ਜਾਣ।
ਜੀ ਜੀ, ਬੰਦਾ ਚੇਂਜ ਹੋ ਜਾਏ।
ਸਰਕਾਰ ਸੇਮ ਬਣ ਜਾਵੇ, ਬੰਦਾ ਚੇਂਜ ਹੋ ਜਾਵੇ।
ਜੀ।
ਸੋ ਜਿਹੜੀ ਪਾਰਟੀਆਂ ਹੁੰਦੀਆਂ ਨੇ, ਲੀਡਰਸ ਆਉਂਦੇ ਰਹਿੰਦੇ, ਲੀਡਰ ਜਿਹੜਾ ਲੋਕਾਂ ਦਾ ਫੇਵਰਟ ਹੁੰਦਾ, ਲੋਕ ਉਹੀ ਚੁਣੇਗੀ ਪਾਰਟੀ ਕਿ ਇਹਦੇ ਪੱਲੇ ਕੁਛ ਹੈਗਾ।
ਜੀ ਜੀ ਜੀ
ਤੇ Trudeau ਸਾਹਿਬ ਦੀ ਜਿਹੜੀ ਇਮੇਜ ਆ ਕੈਨੇਡੀਅਨਸ ਲੋਕਾਂ ਦੇ ਵਿੱਚ, ਉਹ ਖਰਾਬ ਹੋਈ ਪਈ ਜੀ।
ਕਿਤੇ ਨਾ ਕਿਤੇ ਡੈਮੇਜ ਹੋਈ ਆ। ਪਰ ਗੁਰਜੀਤ ਸਿੰਘ ਜੀ, ਮੈਨੂੰ ਇੱਕ ਚੀਜ਼ ਲੱਗਦੀ ਆ ਕਿ ਮੈਂ ਆਪਣੇ ਦਰਸ਼ਕਾਂ ਨੂੰ ਵੀ ਜ਼ਰੂਰ ਕਹਿਣਾ ਚਾਹਾਂਗਾ ਇਸ ਚੀਜ਼ ਦਾ ਧਿਆਨ ਰੱਖਣ, ਜਿਹੜੇ ਇਸ ਟਾਈਮ ਉੱਥੇ ਇੱਕ ਐਸੀ ਸ਼ਸ਼ੋ ਪੰਜ ਦੇ ਵਿੱਚ ਫਸ ਗਏ ਨੇ ਕਿ ਸਾਡੇ ਜਿਹੜੇ ਟੈਂਪਰੇਰੀ ਵੀਜ਼ਾਸ ਨੇ ਇਹਨਾਂ ਦਾ ਕੀ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ।
ਜੀ ਜੀ
ਇੱਕ ਮੇਰਾ ਪਰਸਨਲ ਓਪੀਨੀਅਨ ਆ, ਦੇਖੋ 10 ਸਾਲ ਲਿਬਰਲ ਗਵਰਨਮੈਂਟ ਉਸ ਦੇਸ਼ ਦੇ ਵਿੱਚ ਰਹੀ ਆ। ਪਿਛਲੇ ਖਾਸ ਕਰਕੇ ਜੇ ਵੇਖਿਆ ਜਾਵੇ ਕਿ ਸਨ 2018 ਤੋਂ ਬਾਅਦ LMIAs ਦੇ ਥਰੂ ਜਾਂ ਸਟੂਡੈਂਟ ਵੀਜ਼ਾ ਦੇ ਥਰੂ ਮਤਲਬ ਅੰਨਾ ਹਨੇਰ ਜਿਹੜਾ ਉਸ ਦੇਸ਼ ਵੱਲ ਨੂੰ ਕਹਿ ਲਓ ਕਿ ਲੋਕਾਂ ਦਾ ਪਿਆ ਸੀ ਤੇ ਦੁਨੀਆ ਬਹੁਤ ਆਈ ਆ। ਉਸ ਦੇ ਥਰੂ ਇਕਨੋਮੀ ਜਿਹੜਾ ਪਹੀਆ ਵਾ ਉਹ ਬਹੁਤ ਤੇਜ਼ੀ ਨਾਲ ਘੁੰਮਿਆ, ਬਹੁਤ ਪੈਸਾ ਮਾਰਕੀਟ ਦੇ ਵਿੱਚ ਡਿੱਗਿਆ। ਹੁਣ ਜਦੋਂ Trudeau ਸਾਹਿਬ ਨੇ ਜਾਂਦੇ ਜਾਂਦੇ ਇਮੀਗ੍ਰੇਸ਼ਨ ਦੇ ਰਾਹ ਇਸ ਕਦਰ ਦਰਵਾਜ਼ੇ ਬੰਦ ਕਰ ਦਿੱਤੇ ਨੇ ਉੱਥੋਂ ਦੇ ਕਿ ਹੁਣ ਤੇ ਕਹਿੰਦੇ ਕਿ ਚਿੜੀ ਵੀ ਜਿਹੜੀ ਆ ਉਹ ਲੰਘਣਾ ਬਹੁਤ ਔਖਾ ਹੋਇਆ ਪਿਆ।
ਜੀ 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 ਜੀ
ਕੀ ਹੁਣ ਦੂਜੇ ਬੰਨੇ ਜਿਹੜੀ ਸਰਕਾਰ ਆਉਣਾ ਚਾਹੁੰਦੀ ਆ ਉਹ ਵੀ ਤੇ ਆਫਟਰ ਆਲ ਇਨਸਾਨ ਆ, ਪੈਸੇ ਦੀ ਨੀਡ ਤੇ ਉਹਨਾਂ ਦੀ ਵੀ ਆ, ਤੇ Canada ਦੀ ਜਿਹੜੀ ਇਕਨੋਮੀ ਆ ਬਹੁਤ ਹੱਦ ਤੱਕ ਨਿਰਭਰ ਕਰਦੀ ਇਮੀਗ੍ਰੇਸ਼ਨ ਦੇ ਉੱਪਰ।
ਜੀ
ਹੁਣ ਨਵੀਂ ਸਰਕਾਰ ਜਿਹੜੀ ਇਹ ਚੀਜ਼ ਦਾ ਦਾਅਵਾ ਕਰਦੀ ਆਈ ਸੀ ਕਿ ਇਮੀਗ੍ਰੇਸ਼ਨ ਪਾਲਿਸੀਆਂ ਖਰਾਬ ਆ, ਅਸੀਂ ਆਹ ਕਰਾਂਗੇ ਆਹ ਕਰਾਂਗੇ, ਉਹਨੇ ਤੇ ਇੰਨੀਆਂ ਸਟ੍ਰਿਕਟ ਕਰ ਦਿੱਤੀਆਂ ਨੇ ਕਿ ਨਵੀਂ ਸਰਕਾਰ ਨੂੰ ਪੈਸਾ ਬਣਾਉਣ ਦਾ ਇੱਕ ਜਿਹੜੀ ਓਪਰਚੁਨਿਟੀ, ਇੱਕ ਜਰੀਆ ਜਿਹੜਾ ਉਹ ਤੇ ਪਹਿਲਾਂ ਹੀ ਲੌਕ ਹੋ ਚੁੱਕਾ ਵਾ। ਉਹਨਾਂ ਦੀ ਨਿਗਾਹ ਵੀ ਤੇ ਹੋਏਗੀ ਕਿ ਅਸੀਂ ਕੁਛ ਨਾ ਕੁਛ ਇਮੀਗ੍ਰੇਸ਼ਨ ਦੇ ਵਿੱਚੋਂ ਖੱਟੀਏ। ਜੇ ਪਿਛਲੇ 10 ਸਾਲਾਂ 'ਚ ਉਹਨਾਂ ਦੇ MP ਨੇ ਜਾਂ ਸਰਕਾਰ ਨੇ ਇੰਨਾ ਪੈਸਾ ਮਿਲੀਅਨਸ ਆਫ ਡਾਲਰ ਬਣਾਇਆ ਤੇ ਕੀ ਅਗਲੀ ਸਰਕਾਰ ਦੀ ਮੰਗ ਨਹੀਂ ਹੋਏਗੀ?
ਜੀ ਜੀ
ਸੋ ਇਹ ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਇਹ ਚੀਜ਼ਾਂ ਦੇ ਵਿੱਚ ਢਿੱਲ ਹੁਣ ਜ਼ਰੂਰ ਆ ਸਕਦੀ ਆ। ਤੁਹਾਡਾ ਕੀ ਕਹਿਣਾ ਇਸ ਚੀਜ਼ ਬਾਰੇ?
ਮੈਂ ਤਾਂ ਜਗਦੀਸ਼ ਸਿੰਘ ਜੀ ਇਹ ਕਹੂੰਗਾ ਕਿ ਜਦੋਂ ਦਾ ਮੈਂ ਇੱਥੇ ਬਾਹਰ america ਦੇ ਵਿੱਚ ਆਇਆ ਹਾਂ, ਮੈਂ Canada ਦਾ ਨਹੀਂ, ਮੈਂ ਇੱਥੇ ਦੀ ਇੱਕ ਐਗਜ਼ਾਮਪਲ ਦੇ ਦਿੰਦਾ ਕਿ ਜਿਹੜੀ ਰਿਪਬਲਿਕਨ ਪਾਰਟੀ ਉਹ ਕਹਿੰਦੀ ਹੈ ਕਿ ਅਸੀਂ ਨਾ ਸਾਰੇ ਲੋਕਾਂ ਨੂੰ ਡਿਪੋਰਟ ਕਰ ਦੇਣਾ ਹੈ, ਤੇ ਜਿਹੜੀ ਹੈਗੀ ਆ ਡੈਮੋਕਰੇਟਸ ਆ, ਇਹ ਕਹਿੰਦੇ ਕਿ ਅਸੀਂ ਸਾਰੇ ਲੋਕਾਂ ਨੂੰ ਪੱਕੇ ਕਰ ਦੇਣਾ।
ਜੀ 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 ਹਾਂਜੀ ਜੀ
ਪਰ ਪ੍ਰੋਸੀਜਰ ਉਹੀ ਚੱਲਦਾ ਜਿਹੜਾ ਕਾਨੂੰਨ ਆ, ਉਹ ਕਾਨੂੰਨ ਸੇਮ ਹੀ ਚੱਲਦਾ ਰਹਿੰਦਾ।
ਜੀ
ਰਿਪਬਲਿਕਨ ਪਾਰਟੀ ਦੇ ਵਿੱਚ ਵੀ ਲੋਕਾਂ ਦੇ ਅਸਾਈਲਮ ਕੇਸ, ਕਈ ਤਰ੍ਹਾਂ ਦੇ ਕੇਸ ਪਾਸ ਹੁੰਦੇ ਨੇ, ਸ਼ਾਇਦ ਬਹੁਤਾਂਤ ਵਿੱਚ ਉਹਨਾਂ ਦੀ ਪਾਰਟੀ 'ਚ ਹੋ ਜਾਂਦੇ ਨੇ ਕਈ ਵਾਰੀ।
ਹੂੰ ਜੀ
ਡੈਮੋਕਰੇਟਸ ਵਿੱਚ ਵੀ ਕਾਨੂੰਨ ਉਹੀ ਚੱਲਦਾ ਆ, ਪ੍ਰੋਸੀਜਰ ਉਹੀ ਚੱਲਦਾ ਜਿਹੜਾ ਉਹਨਾਂ ਨੇ ਚੱਲਦਾ ਹੁੰਦਾ।
ਜੀ
ਬਿਲਕੁਲ
ਸਿਰਫ ਕਈ ਪਾਰਟੀਆਂ ਖਬਰਾਂ ਜ਼ਿਆਦਾ ਬਣਾ ਦਿੰਦੀਆਂ ਨੇ ਤੇ ਕਈ ਸਲੋਲੀ ਉਹ ਕੰਮ ਕਰਦੀਆਂ। ਜੇ ਆਪਾਂ ਪਿਛਲੇ ਐਪੀਸੋਡ 'ਚ ਵੀ ਦੱਸਿਆ ਸੀ ਕਿ ਓਬਾਮਾ ਸਾਹਿਬ ਜਿਹੜੇ ਸੀ ਡੈਮੋਕਰੇਟਸ, ਉਹਨਾਂ ਨੇ ਹੁਣ ਤੱਕ ਦਾ I think ਸਭ ਤੋਂ ਵੱਡਾ ਡੈਪੋਟੇਸ਼ਨ ਉਹਨਾਂ ਨੇ ਕੀਤਾ ਆ,
ਜੀ ਬਿਲਕੁਲ, mass deportation ਜਿਹੜੀ 50 ਲੱਖ ਦੇ ਕਰੀਬ ਬੰਦਾ
ਹਾਂਜੀ
ਉਹਨਾਂ ਨੇ ਕੀਤੀ ਹੈ।
ਜਿਹੜਾ ਓਬਾਮਾ ਐਡਮਿਨਿਸਟ੍ਰੇਸ਼ਨ 'ਚ ਨਿਕਲਿਆ।
ਹਾਂ
ਈਵਨ ਟਰੰਪ ਸਾਹਿਬ ਨੇ ਵੀ ਨਹੀਂ ਕੀਤੀ ਪਿਛਲੇ ਸਾਲ,
ਜੀ
ਜੀ
ਪਿਛਲੀ ਟਰਮ 'ਚ, ਠੀਕ ਹੈ ਜੀ।
ਹੁਣ ਜੇ Canada ਦੀ ਗੱਲ ਕਰੀਏ, ਪ੍ਰੋਸੀਜਰ ਉਹੀ ਚੱਲਣਾ ਜਿਹੜਾ ਕਾਨੂੰਨ ਕਹਿੰਦਾ ਹੈ।
ਜੀ।
ਗੌਰਮੈਂਟਾਂ ਆਉਣੀਆਂ ਨੇ, ਜਾਣੀਆਂ ਨੇ, ਹਾਂ ਥੋੜ੍ਹੀ ਬਹੁਤੀ ਚੇਂਜਸ ਆਉਣਗੀਆਂ, ਬਿਆਨ ਲੋਕਾਂ 'ਚ ਕਈ ਵਾਰੀ ਡਰ ਸਹਿਮ ਪੈ ਜਾਂਦਾ, ਲੈ ਜੀ ਹੁਣ ਪਤਾ ਨਹੀਂ ਕੀ ਹੋਣਾ, ਹੁਣ ਐਉਂ ਨਾ ਹੋ ਜੇ ਕਿਤੇ।
ਹੂੰ ਹੂੰ
ਇੱਕ ਗੱਲ ਹੋਰ ਹੁੰਦੀ ਹੈ ਕਿ ਜਦੋਂ ਇੱਦਾਂ ਬਿਆਨਬਾਜ਼ੀ ਹੁੰਦੀ ਨਾ ਵੱਡੇ ਪੱਧਰ 'ਤੇ, ਤੇ ਜਿਹੜਾ ਬੰਦਾ ਪਿੱਛੋਂ ਆਉਂਦਾ ਹੁੰਦਾ ਹੈ ਉਹ ਰੁਕ ਜਾਂਦਾ ਆ।
ਹੂੰ
ਜਿੱਦਾਂ ਕਾਈਂਡ ਆਫ ਕਿਸੇ ਨੇ ਇੰਡੀਆ ਤੋਂ ਆਉਣਾ ਜਾਂ ਕਿਸੇ ਪਰਲੇ ਮੁਲਕਾਂ ਤੋਂ ਆਉਣਾ ਵਾ, ਉਹ ਕਹੂਗਾ ਕਿ ਮੈਂ ਯਾਰ 40-50 ਲੱਖ ਕਿਉਂ ਲਵਾਂ, ਪਤਾ ਨਹੀਂ ਅਗਲੇ ਮੈਨੂੰ ਡਿਪੋਰਟ ਨਾ ਕਰ ਦੇਣ।
ਹੂੰ।
ਸੋ ਇਹ ਫੈਕਟ ਹੁੰਦਾ ਕਿ ਉਹ ਆਉਣ ਵਾਲੇ ਜਿਹੜੇ ਬੰਦੇ ਉਹ ਰੁਕ ਜਾਣਗੇ ਤੇ ਜਿਹੜੇ ਇੱਥੇ ਵਾਲੇ ਲੋਕ ਨੇ ਉਹਨਾਂ ਨੂੰ ਜੋਬ ਅਵੇਲੇਬਿਲਟੀ ਵੱਧ ਹੋ ਜਾਏਗੀ।
ਜੀ ਜੀ ਜੀ
ਇਹ ਕਾਈਂਡ ਆਫ ਸਿਮਿਲਰ ਸਿਚੁਏਸ਼ਨ ਜਦੋਂ ਯੂਐਸ ਨੇ ਆਪਣੇ ਆਪ ਨੂੰ ਰਿਸੈਸ਼ਨ ਚੋਂ ਕੱਢਿਆ, ਇਸ
ਜੀ
ਕੱਢਿਆ
ਜੀ
ਕਰਕੇ ਕਿ ਕਿਉਂਕਿ ਮਾਸ ਡੈਪੋਟੇਸ਼ਨ ਕਰਨ ਤੋਂ ਬਾਅਦ ਹੀ ਇਹ ਚੀਜ਼ਾਂ ਸੰਭਵ ਹੋ ਸਕੀਆਂ ਸੀ।
ਜੀ, ਬਿਲਕੁਲ।
ਪਰ ਗੁਰਜੀਤ ਸਿੰਘ ਜੀ, ਵੇਖੋ, ਹਰ ਮੁਲਕ ਦੇ ਆਪਣੀਆਂ ਸਮੱਸਿਆਵਾਂ, ਜਗਦੀਪ ਸਿੰਘ ਜੀ, ਹੈਗੀਆਂ ਨੇ, ਪਰ ਜਿਹੜੀ ਵੇਖੋ ਗੁਆਂਢੀ ਜਿਹੜੇ ਆ, ਗੁਆਂਢੀ ਮੁਲਕ ਦੇ ਨਾਲ america ਦਾ Canada ਦੇ ਨਾਲ ਇੱਕ ਭਾਈਆਂ ਵਰਗਾ ਪਿਆਰ ਰਿਹਾ।
ਜੀ ਜੀ ਜੀ
ਇੱਕ ਬਹੁਤ ਹੀ ਲੰਬੇ ਸਮੇਂ ਤੋਂ ਦੋਵੇਂ ਦੇਸ਼ ਜਿਹੜੇ ਆ ਇੱਕ ਦੂਜੇ ਦੇ ਨਾਲ ਖੜੇ ਰਹੇ ਆ, ਚਾਹੇ ਉਹ ਟ੍ਰੇਡ ਆ, ਚਾਹੇ ਸੇਫਟੀ ਸਿਕਿਉਰਿਟੀਜ਼ ਨੂੰ ਲੈ ਕੇ ਆ, ਚਾਹੇ ਨੈਚੁਰਲ ਰਿਸੋਰਸਿਸ ਨੇ Canada ਦੇ ਵਿੱਚ ਜਿਨ੍ਹਾਂ ਦੀ ਭਰਮਾਰ ਆ ਇਸ ਟਾਈਮ ਦੇ ਉੱਪਰ, ਜੇ ਕਹਿ ਸਕਦੇ ਚ ਕੋਈ ਸ਼ੱਕ ਨਹੀਂ ਆ।
ਜੀ ਜੀ।
ਮੋਢੇ ਨਾਲ ਮੋਢਾ ਜੋੜ ਕੇ ਖੜਨ ਵਾਲੇ ਅੱਜ ਇਹ ਚੀਜ਼ ਦੀ ਟਿੱਚਰਬਾਜ਼ੀ ਕਿੱਥੋਂ ਕੁ ਤੁਹਾਨੂੰ ਲੱਗਦਾ ਕਿ ਇਹ ਸਹੀ ਮੰਨੀ ਜਾਏਗੀ?
ਦੇਖੋ ਜੀ, ਇਹ ਇੱਕ ਦੇਸ਼ ਨੂੰ ਇਹ ਕਹਿ ਦੇਣਾ ਕਿ ਤੂੰ ਆਪਣੀ ਜਿਹੜੀ ਡਰਾ ਵਾਲੀ ਲਾਈਨ ਆ ਉਹ ਵਿੱਚੋਂ ਮਿਟਾ ਦੇ ਤੇ ਤੂੰ ਸਾਡੇ 'ਚ ਰਲ ਜਾ, ਇਹ ਹੈ ਤਾਂ ਇੱਕ ਟਿੱਚਰ ਹੀ ਹੈ ਜੀ ਮੇਰੇ ਹਿਸਾਬ ਨਾਲ, ਕਿਉਂਕਿ ਤੁਹਾਡਾ ਗੁਆਂਢੀ ਕਿੰਨਾ ਵੀ ਚੰਗਾ ਹੋਵੇ, ਤੁਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਤੂੰ ਆ ਕੰਧ ਢਾਹ ਕੇ ਤੇ ਘਰ ਸਾਡੇ 'ਚ ਰਲਾ ਲਾ।
ਹੂੰ ਹੂੰ ਜੀ ਜੀ। ਹੂੰ ਹੂੰ ਜੀ।
ਠੀਕ ਹੈ ਜੀ, ਇਹ ਇੱਕ ਮਸਲੇ ਵਾਲੀ ਗੱਲ ਆ।
ਹੂੰ
ਬਿਆਨਬਾਜ਼ੀ ਉਹਨੇ ਕਰ ਦਿੱਤੀ ਜਾਂ ਬਿਆਨਬਾਜ਼ੀ ਦੇ ਦਿੱਤੀ ਜਾਂ ਜੋ ਵੀ ਲੋਕਾਂ ਨੇ ਸੁਣ ਲਿਆ, ਪਰ ਇਹ ਹੈ ਗੱਲ ਸਹੀ ਨਹੀਂ।
ਜੀ।
ਜੇ ਇਸ ਚੀਜ਼ ਦੇ ਉੱਤੇ ਕੋਈ ਵੀ ਤੁਸੀਂ ਐਕਸ਼ਨ ਲੈਣਾ, ਉਹ ਸਰਕਾਰਾਂ ਦੀ ਆਪਸੀ ਬੈਠਕ ਹੋਊਗੀ, ਉਹ ਆਪਸ ਵਿੱਚ ਗੱਲਾਂ ਕਰਨਗੇ, ਕੋਈ ਚੀਜ਼ ਪਾਸ ਹੋ ਸਕਦੀ, ਕੋਈ ਨਹੀਂ ਪਾਸ ਹੋ ਸਕਦੀ। ਲੋਕਾਂ ਵਿੱਚ ਇਹ ਗੱਲ ਕਨਵੇ ਕਰ ਦੇਣੀ ਵੀ ਅਸੀਂ Canada ਨੂੰ ਆਪਸ ਵਿੱਚ ਰਲਾ ਲੈਣਾ, ਮੈਂ ਉਹਨੂੰ ਕਿਹਾ ਤੂੰ ਲਾਈਨ ਬੰਦ ਕਰ ਦੇ ਤੇ ਆ ਸਾਡੇ 'ਚ ਆ ਜਾ।
ਇਹ ਕਿਤੇ ਨਾ ਕਿਤੇ ਗੁਰਜੀਤ ਸਿੰਘ ਜੀ, ਜਗਦੀਪ ਸਿੰਘ ਜੀ, ਇਹ ਮੈਨੂੰ ਲੱਗਦਾ ਕਿ ਇਹ ਕਿਤੇ ਇਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਕਿਤੇ Punjabi ਤੇ ਨਹੀਂ ਹੈਂਡਲ ਕਰਨ ਲੱਗ ਪਏ Trudeau ਦੇ, ਟਰੰਪ ਦੇ, elon musk ਦੇ, ਕਿਉਂਕਿ ਸਟੇਟਸ ਵਾਰ ਜਿਹੜੇ ਆ ਆਪਣੇ Punjabi ਬਹੁਤ ਲੜਦੇ ਨੇ ਇੱਕ ਦੂਜੇ ਨਾਲ ਲੜ ਕੇ ਨਾ, ਸਟੇਟਸ ਪਾ ਪਾ ਕੇ ਅੱਜ ਜੱਟ ਇੱਥੇ ਵੇਖ ਲੂ, ਅੱਜ ਜੱਟ ਆਹ ਕਰ ਲੂ। ਇਸੇ ਤਰ੍ਹਾਂ ਦੀ ਕੋਈ ਨਾ ਕੋਈ ਬਿਆਨਬਾਜ਼ੀ ਜਿਹੜੀ ਆ ਉਹ ਸਟੇਟਸ ਵਾਰ ਜਿਹੜੀ ਆ ਉਹ ਚੱਲਣ ਦੀ ਆ, ਬਾਰ-ਬਾਰ ਬਿਆਨ ਦਾਗੇ ਜਾ ਰਹੇ ਨੇ ਸੋਸ਼ਲ ਮੀਡੀਆ ਤੇ।
ਜੀ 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 ਜੀ
ਜਗਦੀਸ਼ ਜੀ, ਮੈਂ ਨਾ ਇਹੀ ਗੱਲ ਕਰਨ ਲੱਗਾ ਸੀ ਪਹਿਲਾਂ ਵੀ ਕਿ ਜਿਹੜਾ ਟਰੰਪ ਸਾਹਿਬ ਦੀ ਸੋਚ ਆ ਨਾ, ਉਹ ਇਹ ਹੈ ਕਿ ਜੇ ਮੈਂ ਤੁਹਾਨੂੰ $1 ਦਿੱਤਾ ਨਾ ਤਾਂ ਮੈਂ 1.5 ਲੈਣਾ, ਇੱਕ ਵਪਾਰੀ ਬੰਦਾ।
ਹਾਂਜੀ। ਹੂੰ। ਹਾਂ, ਵਪਾਰੀ ਬੰਦਾ। ਹੂੰ।
ਠੀਕ ਹੈ ਜੀ। ਹੁਣ ਜਿਹੜੀਆਂ ਪਾਲਿਸੀਜ਼ ਨੇ US ਦੀਆਂ, ਉਹ ਇਹ ਨੇ ਕਿ ਆਪਾਂ ਆਪਣੇ ਨੇਬਰਸ ਦੀ ਤੇ ਆਪਾਂ ਜਿਹੜਾ ਵਰਲਡ ਆ ਪੂਰਾ, ਉੱਥੇ ਆਪਣੀ ਜਿਹੜੀ ਸੁਪਰ ਪਾਵਰ ਨੂੰ ਬਣਾ ਕੇ ਰੱਖਣਾ ਚੀਜ਼ ਨੂੰ, ਉਹਦੇ ਵਾਸਤੇ ਇਹਨਾਂ ਨੂੰ ਫੰਡਸ ਵੀ ਦੇਣੇ ਪੈਂਦੇ ਨੇ, ਉਹਦੇ ਵਾਸਤੇ ਕੰਟਰੀਆਂ ਦੀ ਹੈਲਪ ਵੀ ਕਰਨੀ ਪੈਂਦੀ ਆ, ਫੌਜ ਦੀ ਹੈਲਪ ਵੀ ਦੇਣੀ ਪੈਂਦੀ ਆ, ਸਾਰਾ ਕੁਛ ਕਰਨਾ ਪੈਂਦਾ।
ਜੀ ਜੀ। ਹੂੰ। ਜੀ।
ਹੁਣ ਟਰੰਪ ਸਾਹਿਬ ਇਹ ਕਹਿੰਦੇ ਆ ਕਿ ਜੇ ਤੇ ਹੁਣ ਪਨਾਮਾ ਕਨਾਲ ਅਸੀਂ ਬਣਾਈ ਆ ਤੇ ਅਸੀਂ ਤੁਹਾਨੂੰ ਕਿਉਂ ਦੇਈਏ, ਉਹ ਵੀ ਸਾਡਾ ਵੀ ਉੱਤੇ ਹੱਕ ਵਾ।
ਹੂੰ
ਜੀ।
ਹੂੰ
ਤੇ ਜੇ Canada ਨੂੰ ਅਸੀਂ ਫੌਜੀ ਸਹਾਇਤਾ ਦੇਣ ਡਏ ਆ ਤੇ ਫਿਰ Canada ਤੇ ਵੀ ਸਾਡਾ ਹੱਕ ਆ।
ਹੂੰ ਤੇ ਕੱਲ ਨੂੰ Canada ਕਹਿ ਲੇ ਕਿ ਮੈਂ ਆਪਣੀ ਫੌਜੀ ਸਹਾਇਤਾ ਜਿਹੜੀ ਆ ਮੈਂ ਰਸ਼ੀਆ ਤੋਂ ਲੈ ਲੈਣਾ, ਮੈਂ ਆਪਣੀ ਫੌਜੀ ਸਹਾਇਤਾ ਜਿਹੜੀ ਆ ਚਾਈਨਾ ਤੋਂ ਲੈ ਲੈਣਾ। ਉਹ ਕਹਿੰਦਾ ਤੁਸੀਂ Canada ਦਾ Canada ਰਹੋ, ਪਰ ਸਾਡੀਆਂ ਫੋਰਸਿਸ ਬਹਿਣਗੀਆਂ। ਇਹ ਕਿੰਨੇ ਖਤਰੇ ਵਾਲੀ ਗੱਲ ਬਣ ਸਕਦੀ ਆ america ਵਾਸਤੇ, ਇਹ ਵੀ ਸੋਚਣਾ ਪਏਗਾ
ਇਹ ਦੇਖੋ ਜੀ, ਇਹੀ ਪਾਲਿਸੀਜ਼ ਨੇ, ਇਹ ਜਿਹੜੀਆਂ ਚੱਲਦੀਆਂ ਆਈਆਂ ਨੇ ਕਾਫੀ ਲੰਮੇ ਸਮੇਂ ਤੋਂ, ਜਦੋਂ ਦੇ ਇਹ ਦੇਸ਼ ਆਜ਼ਾਦ ਹੋਏ ਨੇ, ਇਹ ਇਹਨਾਂ ਸੰਧੀਆਂ ਹੋਈਆਂ ਨੇ, ਸਾਰਾ ਕੁਝ ਹੋਇਆ ਆ ਆਲਰੇਡੀ।
ਜੀ।
ਬਿਆਨਬਾਜ਼ੀ ਕਰਨੀ ਜਾਂ ਮੈਂ ਤਾਂ ਕਹਿ ਦੇਣਾ, ਉਹ ਵਾਕਿਆ ਹੀ ਤੁਹਾਡੀ ਗੱਲ ਸੁਣੋ ਕਿ ਇੱਕ Punjabi ਹੈਂਡਲ ਕਰਦੇ ਹੋਣ ਸ਼ਾਇਦ, ਪਰ ਇਹ ਕੋਈ ਸੀਰੀਅਸ ਚੀਜ਼ਾਂ ਨਹੀਂ ਹੈਗੀਆਂ।
ਜੀ। ਆ
ਪਰ ਮੈਨੂੰ ਵਾਕਈ ਇੱਕ ਗੱਲ ਸੁਣ ਕੇ ਬੜਾ ਸਵਾਦ ਆਉਂਦਾ ਜੀ ਇਹ ਚੀਜ਼ ਦਾ ਕਿ ਜਿਹੜਾ ਇਹ ਕਹਿੰਦੇ ਨਾ ਕਿ ਬਾਰਡਰ ਦੀ ਲਾਈਨ ਵਿਚਕਾਰੋਂ ਮਿਟਾ ਦੇਣੀ ਆ ਤੇ ਅਸੀਂ ਕੰਟਰੀਆਂ ਇੱਕ ਕਰਦੇ, ਮੇਰੇ ਦਿਮਾਗ 'ਚ ਥਾਟ ਆਇਆ ਯਾਰ ਜੇ ਮਿਟਾਉਣੀ ਆ ਤੇ ਇੰਡੀਆ ਪਾਕਿਸਤਾਨੀ ਵਾਲੀ ਮਿਟਾਓ ਯਾਰ,
ਮਿਟਾ ਦੇਣੀ।
ਜੀ ਬਿਲਕੁਲ, ਹਾਂ ਹਾਂਜੀ
ਸਾਡਾ ਪੰਜਾਬ ਉਧਰ ਵਾਲਾ ਜਿਹੜਾ ਉਹ ਇੱਧਰ ਰਲ ਜੇ, ਇਹ ਦੇਸ਼ ਦੁਬਾਰਾ ਮੁੜ ਤੋਂ ਇੱਕ ਦੇਸ਼ ਜਿਵੇਂ ਪਹਿਲਾਂ ਹੋਇਆ ਕਰਦਾ ਸੀ 1947 ਤੋਂ ਪਹਿਲਾਂ ਯਾਰ, ਜਿਹੜਾ ਸਾਡਾ ਰੰਗਲਾ ਪੰਜਾਬ ਸੀ, ਪੰਜ ਦਰਿਆਵਾਂ ਦੀ ਧਰਤੀ, ਉਹ ਪੰਜਾਬ ਕਿਤੇ ਮੁੜ ਆਵੇ, ਉਹਦੇ ਤੇ ਜ਼ਰੂਰ ਚਰਚਾ ਹੋ ਸਕਦੀ ਆ।
ਜੀ। ਇਹ ਜੀ ਜਗਦੀਸ਼ ਜੀ, ਜਿੰਨੀ ਦੇਰੀ ਹੁੰਦੀ ਨਾ ਕਿਸੇ ਚੀਜ਼ 'ਚ ਉਨੀ ਮਾੜੀ ਹੈ।
ਹਾਂਜੀ। ਹੂੰ
ਜੀ।
ਉਹ ਕਹਿੰਦੇ ਕਹਿੰਦੇ ਦੋ ਕੱਪ ਟੁੱਟ ਗਏ ਤੇ ਉਹਨਾਂ ਦੀਆਂ ਡੰਡੀਆਂ ਜੋੜ ਦਿੱਤੀਆਂ ਗਈਆਂ।
ਹੂੰ ਜੀ।
ਉਹ ਕੱਪ ਉਹਨਾਂ ਨੇ ਵੇਖੇ, ਮੈਂ ਕਿਤੇ ਰੇਡੀਓ 'ਤੇ ਗੱਲ ਸੁਣੀ ਸ਼ਾਇਦ, ਉਹ ਕਹਿੰਦੇ ਦਿਖਾਏ, ਕਹਿੰਦੇ ਕਿ ਇਹਦੇ 'ਚ ਕੀ ਫਰਕ ਆ?
ਹੂੰ
ਕਹਿੰਦੀ ਇੱਕ ਪਤਾ ਲੱਗਣ ਡਿਆ ਕੱਪ ਟੁੱਟਾ ਹੋਇਆ ਤੇ ਇੱਕ ਬਿਲਕੁਲ ਸਹੀ ਹੈ।
ਹੂੰ ਜੀ।
ਹੁਣ ਜਿਹੜੀ ਬਿਲਕੁਲ ਸਹੀ ਲੱਗ ਰਹੀ ਸੀ, ਡੰਡੀ ਉਹਦੀ ਵੀ ਟੁੱਟੀ ਹੋਈ ਸੀ, ਪਰ ਤਰੀਕਾ ਇਹ ਸੀ ਕਿ ਉਹਨੂੰ ਉਸੇ ਵੇਲੇ ਹੀ ਜੋੜ ਦਿੱਤਾ ਗਿਆ ਹੈ ਤੇ ਉਹ ਬਹੁਤ ਵਧੀਆ ਜੁੜ ਗਿਆ, ਤੇ ਜਿਹੜਾ ਦੂਜਾ ਕੱਪ ਉਹ 3-4 ਦਿਨ ਬਾਅਦ ਜੋੜਿਆ ਗਿਆ ਤੇ ਉਹਦੇ ਵਿੱਚ ਦਰਾਰ ਰਹਿ ਗਈ।
ਹੂੰ ਹੂੰ ਜੀ। ਹੂੰ
ਸੋ ਮੇਰੇ ਕਹਿਣ ਦਾ ਭਾਵ ਇਹ ਕਿ ਬੜਾ ਮੁਸ਼ਕਲ ਹੁੰਦਾ ਜਿਹੜੀਆਂ ਦਰਾਰਾਂ ਪਈਆਂ
ਹੂੰ
ਜੀ ਜੀ।
ਉਹਨਾਂ ਨੂੰ ਮਿਟਾਉਣਾ।
ਜੀ
ਪਾਕਿਸਤਾਨ ਇੰਡੀਆ ਇੱਕ ਰਿਲੀਜਨ ਦੇ ਬੇਸ 'ਤੇ ਮੁਲਕ ਬਣੇ ਨੇ
ਜੀ।
ਜੀ।
ਤੇ ਅਜੇ ਵੀ ਉੱਥੇ ਜਿਹੜਾ ਇੰਨੀ ਕਈ ਥਾਵਾਂ 'ਤੇ ਕੱਟੜਤਾ ਆ, ਉੱਧਰਲੇ ਬੰਨੇ ਵੀ ਤੇ ਉੱਧਰਲੇ ਬੰਨੇ ਵੀ, ਕਿ ਲੋਕੀ ਮਰਨ ਮਰਾਉਣ ਤੱਕ ਤਿਆਰ ਨੇ। ਜਦੋਂ ਇਹ ਮੁਲਕ ਬਣਿਆ, ਮਿਲੀਅਨਸ ਆਫ ਲੋਕ ਦੀ ਡੈਥ ਹੋਈ।
ਇਹਦੇ ਉੱਪਰ ਗੁਰਜੀਤ ਸਿੰਘ ਜੀ ਲੋਕ, ਮੈਂ I understand Gurjeet Singh ji, ਇੱਕ ਮੁੱਦਾ ਇੱਕ ਐਸਾ ਜ਼ਰੂਰ ਆ ਕਿ ਆਪਾਂ ਇੱਕ ਐਪੀਸੋਡ ਦੇ ਵਿੱਚ ਇਹਦੇ ਉੱਪਰ ਬਕਾਇਦਾ ਜ਼ਰੂਰ ਗੱਲ ਕਰਾਂਗੇ, ਕਿਉਂਕਿ ਇਹਦੇ ਵਿੱਚ ਆਪਾਂ ਡੈਫੀਨੇਟਲੀ ਬੜੀਆਂ ਚੀਜ਼ਾਂ ਡਿਟੇਲ 'ਚ ਡਿਸਕਸ ਕਰਨ ਵਾਲੀਆਂ ਨੇ।
ਜੀ ਜੀ
ਸੋ ਅੱਜ ਦੇ ਵਿੱਚ ਅਸੀਂ ਇਹਨੂੰ ਰੈਪ ਅਪ ਕਰਦੇ ਹੋਏ ਇਹੀ ਕਵਾਂਗੇ ਕਿ ਦੋਸਤੋ ਕਿ ਕੋਈ ਫਰਕ ਪੈਂਦਾ ਕਿ ਨਹੀਂ ਪੈਂਦਾ, ਇਹ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੀ ਜਾਣਾਂਗੇ। ਹਾਲ ਦੀ ਘੜੀ ਤੇ ਇਹੀ ਲੱਗ ਰਿਹਾ ਕਿ ਇੱਕ ਸਿਰਫ ਬਿਆਨਬਾਜ਼ੀਆਂ ਜਿਹੜੀਆਂ ਨੇ ਉਹ ਇੱਕ ਚੱਲ ਰਹੀਆਂ ਨੇ ਦੋਵਾਂ ਦੇਸ਼ਾਂ ਦੇ ਜਿਹੜੇ ਮੰਤਰੀ ਆ ਜਾਂ ਬਿਜ਼ਨਸਮੈਨ ਨੇ ਉਹਨਾਂ ਦੇ ਵਿਚਕਾਰ, ਜਦ ਕਿ ਮੈਨੂੰ ਨਹੀਂ ਲੱਗਦਾ ਕਿ ਕੈਨੇਡੀਅਨ ਲੋਕ ਜਿਹੜੇ ਰੀਅਲ ਕੈਨੇਡੀਅਨ ਲੋਕ ਨੇ ਉਹ ਆਪਣੇ ਇੱਕ ਚੰਗੇ free health care, universal health care system ਨੂੰ ਛੱਡ ਕੇ ਜਿਹੜਾ ਉਹ america ਦੇ ਇੱਕ ਨਾਲ ਹਿੱਸਾ ਬਣਨਾ ਚਾਹੁਣਗੇ।
ਜੀ।
ਵੇਖੋ, ਹਰ ਚੀਜ਼ ਦੀ ਹਰ ਕੋਈ ਦੇਸ਼ ਵਾਸੀ ਆਪਣੇ ਦੇਸ਼ ਦੇ ਉੱਪਰ ਪ੍ਰਾਊਡ ਕਰਦਾ, ਸੋ ਇੱਕ ਬਿਆਨਬਾਜ਼ੀਆਂ ਜ਼ਰੂਰ ਕਹਿ ਸਕਦੇ।
ਜੀ।
ਹਾਲ ਦੀ ਘੜੀ america ਦੇ ਵਿੱਚ ਆਪਣੀਆਂ ਸਮੱਸਿਆਵਾਂ ਹੀ ਬਹੁਤ ਹੀ ਜ਼ਿਆਦਾ ਨੇ ਜਿਹੜੀਆਂ ਬੜੇ ਵੱਡੇ ਤਾਦਾਦ ਤੇ ਸੁਧਾਰਨ ਦੀ ਲੋੜ ਹੈ।
ਬਹੁਤ ਨੇ। ਜੀ।
ਵੇਖੋ, ਮਾਸ ਇਮੀਗ੍ਰੇਸ਼ਨ ਇੱਕ ਜਿਹੜਾ ਵਾ ਉਹ ਖਿੱਚ ਸਕਦਾ ਵਾ ਧਿਆਨ ਮੀਡੀਆ ਦਾ, ਖਿੱਚ ਸਕਦਾ ਵਾ ਲੋਕਾਂ 'ਚ ਇੱਕ ਟਾਈਮ ਦੇ ਉੱਪਰ ਦਹਿਸ਼ਤ ਵੀ ਪੈ ਸਕਦੀ ਆ, ਪਰ ਬੜੀ ਜ਼ਰੂਰੀ ਚੀਜ਼ਾਂ ਨੇ ਕਿ ਟਰੰਪ ਸਾਹਿਬ ਦੇ ਉੱਪਰ ਇੱਕ ਚੈਲੰਜ ਨਹੀਂ ਹੈਗਾ ਕਿ mass deportation ਜਿਹੜੀ ਹੈਗੀ ਆ ਉਹ ਕਰਨੀ ਹੈ। ਇਸ ਤੋਂ ਇਲਾਵਾ ਸਵਾਦ ਤੇ ਉਦਣ ਆਉਣਾ ਵਾ ਕਿ ਜਿਹੜੀ america ਦੀਆਂ ਜਿਹੜੀਆਂ ਰੀਅਲ ਸਮੱਸਿਆਵਾਂ ਨੇ, ਗਨ ਕਲਚਰ ਕੰਟਰੋਲ ਕਿਵੇਂ ਕਰਨਾ ਵਾ, ਆਮ ਨਜਾਇਜ਼ ਬੱਚੇ ਕਿਵੇਂ ਮਰਦੇ ਆ, ਹੈਲਥ ਕੇਅਰ ਸਿਸਟਮ ਨੂੰ ਹੋਰ ਇੰਪਰੂਵ ਕਿਵੇਂ ਕਰਨਾ, ਐਜੂਕੇਸ਼ਨ ਸਿਸਟਮ ਜਿਹੜਾ ਵਾ ਉਹ ਹੋਰ ਕਿਵੇਂ ਵਾਈਡ ਕੀਤਾ ਜਾ ਸਕਦਾ। ਇਸ ਤਰ੍ਹਾਂ ਦੀਆਂ ਬੜੀਆਂ ਸਮੱਸਿਆਵਾਂ ਨੇ ਜਿਹੜੀਆਂ america ਦੇ ਵਿੱਚ ਪਹਿਲਾਂ ਉਹ ਸੁਲਝਾਉਣ ਵਾਲੀਆਂ ਨੇ। ਸੋ ਇਹ ਜਿਹੜੀ ਚੀਜ਼ ਆ, ਇਹ ਇੱਕ ਮਹਿਜ਼ ਇੱਕ ਬਿਆਨਬਾਜ਼ੀਆਂ ਜ਼ਰੂਰ ਹੋ ਸਕਦੀਆਂ ਨੇ। ਸੋ ਦੋਸਤੋ, ਸਾਡਾ ਇਹ ਐਪੀਸੋਡ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਕਮੈਂਟਸ ਦੇ ਵਿੱਚ ਦੱਸਣਾ ਤੁਸੀਂ ਬਿਲਕੁਲ ਨਾ ਭੁੱਲਣਾ। ਸਾਡੇ ਚੈਨਲ Zoom Punjabi TV ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਡਾ ਅੱਜ ਦਾ ਇਹ ਐਪੀਸੋਡ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।